ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Punjab Bhajpa ਦੇ ਉਪ ਪ੍ਰਧਾਨ ਅਤੇ ਜ਼ਿਲ੍ਹਾ rupnagar ਭਾਜਪਾ ਦੇ ਇੰਚਾਰਜ ਸੁਭਾਸ਼ ਸ਼ਰਮਾ ਅੱਜ nangal ਪਹੁੰਚੇ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਅਤੇ ਭਾਰਤ ਦੇ ਵਿੱਚ ਤਿੰਨ ਜਗ੍ਹਾ ਉੱਤੇ ਮਿਲੀ ਇਤਿਹਾਸਕ ਜਿੱਤ ਤੋਂ ਬਾਅਦ ਇਹ ਸਾਫ਼ ਹੋ ਗਿਆ ਹੈ ਕਿ ਭਾਰਤ ਦੇ ਲੋਕ ਹੁਣ ਭਾਜਪਾ ਨੂੰ ਹੀ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਫਤਵਾ ਦੇਣਗੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਭਾ ਹਲਕਾ ਸ਼੍ਰੀ anandpursahib ਤੋਂ ਚੋਣ ਲੜਨ ਦਾ ਦਾਅਵਾ ਪੇਸ਼ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਰਾਜਸਥਾਨ, ਮੱਧ ਪ੍ਰਦੇਸ਼ ਅਤੇ ਛੱਤੀਸਗੜ੍ਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਦੀਆਂ ਨੀਤੀਆਂ ਤੇ ਮੋਹਰ ਲਗਾਉਂਦੇ ਹੋਏ ਭਾਜਪਾ ਨੂੰ ਸਪਸ਼ਟ ਫਤਵਾ ਦਿੱਤਾ ਸੀ ਅਤੇ ਇਸ ਤੋਂ ਇਹ ਸਾਫ਼ ਹੋ ਗਿਆ ਕਿ ਅਗਲੀ ਸਰਕਾਰ ਵੀ ਨਰਿੰਦਰ modi ਦੀ ਅਗਵਾਈ ਹੇਠ ਭਾਜਪਾ ਦੀ ਹੀ ਬਣੇਗੀ। ਉਹਨਾਂ ਨੇ ਕਿਹਾ ਕਿ ਫਿਲਹਾਲ ਅਕਾਲੀ ਦਲ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਗੱਠਜੋੜ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਕੀਤਾ ਜਾ ਰਿਹਾ, ਸਗੋਂ ਭਾਜਪਾ punjab ਦੀਆਂ ਤੇਰਾਂ ਸੀਟਾਂ ਤੇ ਇਕੱਲੇ ਹੀ ਚੋਣ ਲੜੇਗੀ ਅਤੇ ਸ਼ਾਨਦਾਰ ਪ੍ਰਦਰਸ਼ਨ ਕਰੇਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਲਕੇ ਦੇ ਵਿੱਚ ਹੋ ਰਹੀ ਮਾਈਨਿੰਗ ਦੇ ਲਈ ਸਮੇਂ-ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਰਹੀਆਂ ਹਨ। ਤੇ ਆਓ ਸੁਣਦੇ ਹਾਂ ਮੀਡੀਆ ਦੇ ਸਵਾਲਾਂ ਦਾ ਕਿਸ ਪ੍ਰਕਾਰ ਉਹਨਾਂ ਵੱਲੋਂ ਜਵਾਬ ਦਿੱਤਾ ਗਿਆ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਅੱਜ ਬੜਾ ਅੱਛਾ ਲੱਗ ਰਿਹਾ ਹੈ। ਬੜੇ ਦਿਨਾਂ ਤੋਂ ਇੱਛਾ ਸੀ, ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਵੀ ਨੇ ਔਰ ਸਾਡੇ ਲਈ ਮਾਰਗਦਰਸ਼ਕ ਵੀ ਨੇ, ਇਹਨਾਂ ਤੋਂ ਸੇਧ ਲੈ ਕੇ, ਪ੍ਰੇਰਨਾ ਲੈ ਕੇ ਹੀ ਬਹੁਤ ਸਾਲਾਂ ਤੋਂ ਅਸੀਂ ਪਾਰਟੀ ਦਾ ਕੰਮ ਕਰ ਰਹੇ ਹਾਂ। ਤੋ ਡਾਕਟਰ ਸਿਧਾਣਾ ਜੀ ਦੇ ਘਰ ਆਉਣ ਦਾ, ਚਾਹ ਪੀਣ ਦਾ ਵੀ ਤੇ ਇਹਨਾਂ ਦਾ ਆਸ਼ੀਰਵਾਦ ਲੈਣ ਦਾ ਮੌਕਾ ਸੀ। ਸੋ ਤੁਸੀਂ ਸਭ ਲੋਕ ਵੀ ਇੱਥੇ ਆਏ, ਬੜਾ ਅੱਛਾ ਲੱਗਿਆ। ਭਾਰਤੀ ਜਨਤਾ ਪਾਰਟੀ ਦੀ ਜਿਸ ਪ੍ਰਕਾਰ ਦੀ ਤਿੰਨ ਸੂਬਿਆਂ 'ਚ ਜਿੱਤ ਹੋਈ ਹੈ, ਮੱਧ ਪ੍ਰਦੇਸ਼, ਰਾਜਸਥਾਨ ਔਰ ਛੱਤੀਸਗੜ੍ਹ, ਉਸ ਜਿੱਤ ਨੇ ਦੇਸ਼ ਦੀ ਜਨਤਾ ਦਾ ਕੀ ਮੂਡ ਹੈ ਇਸ ਵੇਲੇ ਉਹ ਬੜਾ ਸਪਸ਼ਟ ਕੀਤਾ ਹੈ ਕਿ ਹਿੰਦੁਸਤਾਨ ਦੀ ਜਨਤਾ ਨਰਿੰਦਰ modi ਜੀ ਦੀ ਅਗਵਾਈ 'ਚ ਵਿਸ਼ਵਾਸ ਰੱਖਦੀ ਹੈ ਔਰ ਉਹਨਾਂ ਦੀ ਅਗਵਾਈ 'ਚ ਜਿਸ ਪ੍ਰਕਾਰ ਦੇ ਨਾਲ ਦੇਸ਼ ਅੱਗੇ ਵਧ ਰਿਹਾ ਹੈ, ਜਿਸ ਪ੍ਰਕਾਰ ਦੇ ਨਾਲ ਹਿੰਦੁਸਤਾਨ ਦੇ ਗਰੀਬ, ਮਜ਼ਦੂਰ, ਕਿਸਾਨ, ਪਿਛੜੇ, ਦਲਿਤ, ਮਹਿਲਾਵਾਂ, ਨੌਜਵਾਨ, ਉਹਨਾਂ ਦੀ ਜ਼ਿੰਦਗੀ 'ਚ ਜੋ ਇੱਕ ਸੁਖਾਲਾ ਬਦਲਾਵ ਆ ਰਿਹਾ ਹੈ ਔਰ ਹਿੰਦੁਸਤਾਨ ਦਾ ਰੁਤਬਾ, ਹਿੰਦੁਸਤਾਨ ਦਾ ਮਾਨ ਸਨਮਾਨ ਜਿਸ ਪ੍ਰਕਾਰ ਨਾਲ ਦੁਨੀਆ 'ਚ ਵਧ ਰਿਹਾ ਹੈ, ਇੱਕ ਮਜ਼ਬੂਤ ਦੇਸ਼ ਬਣ ਕੇ ਹਿੰਦੁਸਤਾਨ ਉੱਭਰਿਆ ਹੈ। ਹਿੰਦੁਸਤਾਨ ਦੀ ਜਨਤਾ ਨੇ ਉਸ ਅਗਵਾਈ ਦੀ, ਉਸ ਲੀਡਰਸ਼ਿਪ ਦੇ ਉੱਤੇ ਫੇਰ ਤੋਂ ਇੱਕ ਵਾਰ ਮੋਹਰ ਲਾਈ ਹੈ ਔਰ ਇਤਿਹਾਸਿਕ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਦੀਆਂ ਤਿੰਨਾਂ ਸੂਬਿਆਂ 'ਚ ਸਰਕਾਰਾਂ ਬਣੀਆਂ ਹੈ। ਔਰ ਦੋ ਹਜ਼ਾਰ ਚੌਵੀ ਦੀ ਜਿਹੜੀ ਲੜਾਈ ਹੋਣ ਵਾਲੀ ਹੈ ਲੋਕ ਸਭਾ ਚੋਣਾਂ ਦੀ, ਵੱਡੀ ਜਿਹੜੀ ਜੰਗ ਹੈ, ਉਹਦੇ ਲਈ ਵੀ ਜਨਤਾ ਨੇ ਆਪਣਾ ਮਨ ਹੁਣੇ ਹੀ ਦੇ ਦਿੱਤਾ ਕਿ ਉਹਦਾ ਰਿਜ਼ਲਟ ਕੀ ਹੋਣ ਵਾਲਾ ਹੈ। ਸੋ ਇਹਦੇ 'ਚ ਕੋਈ ਸ਼ੱਕ ਨਹੀਂ ਬਚਿਆ ਕਿ ਦੋ ਹਜ਼ਾਰ ਚੌਵੀ 'ਚ ਤੀਜੀ ਵਾਰ ਵੀ ਨਿਰਣਾਇਕ ਰੂਪ ਨਾਲ ਜਿੱਤ ਪ੍ਰਾਪਤ ਕਰਕੇ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੀ ਸਰਕਾਰ ਨਰਿੰਦਰ modi ਜੀ ਦੀ ਅਗਵਾਈ 'ਚ ਬਣੇਗੀ ਔਰ modi ਸਾਹਿਬ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਸੋ ਉਹਦੇ ਲਈ ਪੰਜਾਬ ਦੇ ਅੰਦਰ ਵੀ ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਆਪਣੀ ਤਿਆਰੀ ਕਰ ਰਹੀ ਹੈ। ਸਾਰੇ ਦੇ ਸਾਰੇ ਤੇਰਾਂ ਲੋਕ ਸਭਾ ਹਲਕਿਆਂ 'ਚ ਪਾਰਟੀ ਦੀਆਂ ਗਤੀਵਿਧੀਆਂ ਚੱਲ ਰਹੀਆਂ। ਅਸੀਂ ਸਭ ਜਾਣਦੇ ਹੀ ਹਾਂ ਕਿ ਇਸ ਵੇਲੇ ਬੜਾ ਇੱਕ ਪੰਜਾਬ ਲਈ ਔਰ ਦੇਸ਼ ਲਈ ਇੱਕ ਬਹੁਤ ਮਹੱਤਵਪੂਰਨ ਹਫ਼ਤਾ ਜਿਹੜਾ ਉਹ ਚੱਲ ਰਿਹਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਜਿਹੜਾ ਅਦੁੱਤੀ ਬਲੀਦਾਨ ਹੋਇਆ, ਉਸ ਬਲੀਦਾਨ ਦੇ ਨੂੰ ਯਾਦ ਕਰਦਿਆਂ ਹੋਇਆਂ ਪੂਰੇ ਹਿੰਦੁਸਤਾਨ 'ਚ ਵੀਰ ਬਾਲ ਦਿਵਸ ਦੇ ਰੂਪ 'ਚ ਨਰਿੰਦਰ modi ਜੀ ਨੇ ਘੋਸ਼ਣਾ ਕੀਤੀ ਸੀ। ਭਾਰਤੀ ਜਨਤਾ ਪਾਰਟੀ ਵੀ, ਸਰਕਾਰ ਤੇ ਮਨਾ ਹੀ ਰਹੀ ਹੈ ਪੂਰੇ ਦੇਸ਼ 'ਚ, ਭਾਰਤੀ ਜਨਤਾ ਪਾਰਟੀ ਵੀ ਪੂਰੇ ਦੇਸ਼ 'ਚ ਵੀਰ ਬਾਲ ਦਿਵਸ ਦੇ ਕਾਰਜਕ੍ਰਮ ਕਰ ਰਹੀ ਹੈ ਤਾਂ ਕਿ ਦੇਸ਼ ਦੇ ਲੋਕਾਂ ਨੂੰ ਇਸ ਅਦੁੱਤੀ ਸ਼ਹਾਦਤ ਤੋਂ, ਖਾਸ ਕਰਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਜਿਹੜੇ ਸਾਡੇ ਬੱਚੇ ਨੇ, ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਪਤਾ ਲੱਗੇ ਕਿ ਧਰਮ ਦੇ ਲਈ, ਦੇਸ਼ ਲਈ, ਸਮਾਜ ਲਈ ਕਿੰਨਾ ਵੱਡਾ ਬਲੀਦਾਨ ਹੋਇਆ, ਜਿਹਦੀ ਦੁਨੀਆ 'ਚ ਕੋਈ ਮਿਸਾਲ ਮਿਲਣੀ ਔਖੀ ਹੈ, ਹੈ ਹੀ ਨਹੀਂ ਕੋਈ ਮਿਸਾਲ ਇਸ ਪ੍ਰਕਾਰ ਦੀ। ਤਾਂ ਉਸ ਬਲੀਦਾਨ ਨੂੰ ਯਾਦ ਕਰਦਿਆਂ ਹੋਇਆਂ ਬੀਜੇਪੀ ਪੰਜਾਬ ਵੀ, ਜਿਵੇਂ ਦੇਸ਼ ਭਰ 'ਚ ਕਾਰਜਕ੍ਰਮ ਹੋ ਰਹੇ ਹੈ, ਅਸੀਂ ਵੀ ਪੂਰੇ ਪੰਜਾਬ 'ਚ ਕਈ ਤਰ੍ਹਾਂ ਦੇ ਕਾਰਜਕ੍ਰਮ ਉਲੀਕੇ ਹੈ। ਆਉਣ ਵਾਲੇ ਦੋ ਤਿੰਨ ਦਿਨਾਂ 'ਚ ਸਾਡੇ ਹਰ ਮੰਡਲ ਲੈਵਲ ਤੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ ਲੰਗਰ ਦੇ ਕਾਰਜਕ੍ਰਮ ਹੋਣਗੇ, ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਣਗੇ ਔਰ ਸਾਡੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਜਾ ਕਰਕੇ ਉੱਥੇ ਨਤਮਸਤਕ ਵੀ ਸਭ ਲੋਕ ਹੋ ਰਹੇ ਹੈ ਤਾਂ ਕਿ ਪੰਜਾਬ ਦੇ ਅੰਦਰ ਵੀ ਸਾਰੇ ਕਾਰਜਕ੍ਰਮ ਹੋਣ। ਤਾਂ ਉਹਦੇ ਲਈ ਵੀ ਤਿਆਰੀ ਸਾਰੀ ਪਾਰਟੀ ਬੜੇ ਅੱਛੇ ਤਰੀਕੇ ਨਾਲ ਉਹਦੀ ਤਿਆਰੀ 'ਚ ਲੱਗੀ ਹੈ ਔਰ ਆਉਣ ਵਾਲੇ ਦਿਨਾਂ 'ਚ ਲੋਕ ਸਭਾ ਦੀਆਂ ਚੋਣਾਂ ਦੀ ਤਿਆਰੀ ਲਈ ਵੀ ਪਾਰਟੀ ਜਿਹੜੀ ਹੈ ਉਹ ਪੂਰਾ ਪ੍ਰਯਾਸ ਕਰ ਰਹੀ ਹੈ।
ਪੰਜਾਬ 'ਚ ਕਿਵੇਂ ਦੇਖਦੇ ਹੋ ਤੁਸੀਂ ਆਧਾਰ ਬੀਜੇਪੀ ਦਾ? ਕਿਉਂਕਿ ਜੇ ਗੱਲ ਕਰੀਏ ਤਾਂ ਅ, ਗੱਠਜੋੜ ਟੁੱਟ ਚੁੱਕਿਆ ਹੈ ਅਕਾਲੀ ਦਲ ਦੇ ਨਾਲ, ਇਕੱਲਾ ਬੀਜੇਪੀ ਇਲੈਕਸ਼ਨ ਲੜੂਗੀ ਤੇ ਪੰਜਾਬ ਦੇ ਵਿੱਚ ਬੀਜੇਪੀ ਦਾ ਇੰਨਾ ਅਜੇ ਸਟੈਂਡ ਨਹੀਂ ਹੈ, ਕਿਉਂਕਿ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪਿਆ ਪਿਛਲੇ ਦਿਨਾਂ ਦੇ ਵਿੱਚ। ਪੂਰੇ ਤੁਸੀਂ ਹਿੰਦੁਸਤਾਨ ਦੀ ਗੱਲ ਕਰਦੇ, ਪਰ ਪੰਜਾਬ ਦੀ ਗੱਲ ਕਰਦੇ ਆ ਤਾਂ ਕੀ ਆਧਾਰ ਹੈ ਇਸ ਵੇਲੇ ਬੀਜੇਪੀ ਦਾ?
ਦੇਖੋ, ਪੰਜਾਬ 'ਚ ਵੀ ਬੀਜੇਪੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਪੰਜਾਬ ਦੇ ਲੋਕਾਂ 'ਚ ਇੱਕ ਗੱਲ ਬੜੀ ਕਾਮਨ ਚੱਲ ਰਹੀ ਹੈ, ਤੁਹਾਡੇ ਨਾਲ ਵੀ ਲੋਕ ਚਰਚਾ ਕਰਦੇ ਹੋਣਗੇ, ਮੈਂ ਤੇ ਸ਼ਹਿਰਾਂ ਕਸਬਿਆਂ 'ਚ ਵੀ ਜਾਂਦਾ, ਪਿੰਡਾਂ 'ਚ ਵੀ ਜਾ ਰਿਹਾ ਔਰ modi ਸਾਹਿਬ ਦੀ ਜਿਹੜੀਆਂ ਵਿਕਾਸ ਯਾਤਰਾ ਪਿੰਡਾਂ 'ਚ ਜ਼ਿਆਦਾ ਪ੍ਰੋਗਰਾਮ ਪੰਜਾਬ 'ਚ ਵੀ ਹੋ ਰਹੇ ਆ। ਅੱਜ ਇਹ ਗੱਲ ਚਾਰੋਂ ਪਾਸੇ ਚੱਲ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੇ ਅਕਾਲੀ ਦਲ ਔਰ ਕਾਂਗਰਸ ਦੇ ਕੁਸ਼ਾਸਨ ਤੋਂ ਦੁਖੀ ਹੋ ਕੇ ਇੱਕ ਬਦਲਾਵ ਦੇ ਨਾਅਰੇ ਨੂੰ ਝਾੜੂ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਉਹਨਾਂ ਦੀ ਸਰਕਾਰ ਬਣਾਈ। ਲੋਕਾਂ ਦਾ ਗੁੱਸਾ ਸੀ ਵੀਹ ਪੱਚੀ ਸਾਲ ਦਾ ਜਿਹੜਾ ਨਿਕਲਿਆ, ਲੇਕਿਨ ਪਿਛਲੇ ਡੇਢ ਸਾਲ 'ਚ ਜਿਸ ਪ੍ਰਕਾਰ ਦਾ ਰਾਜ ਆਮ ਆਦਮੀ ਪਾਰਟੀ ਦਾ ਰਿਹਾ ਹੈ ਪੰਜਾਬ 'ਚ, ਔਰ ਜੋ ਅੱਜ ਹਾਲਤ ਪੰਜਾਬ ਦੀ ਹੋ ਗਈ ਹੈ, ਪੰਜਾਬ ਦੇ ਲੋਕ ਬਹੁਤ ਇਹਨੂੰ ਕਹਿ ਲਓ ਕਿ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ। ਜਿਸ ਪ੍ਰਕਾਰ ਉਹਨਾਂ ਦੇ ਐਮਐਲਏਆਂ ਦਾ ਵਿਵਹਾਰ ਹੈ, ਜਿਸ ਪ੍ਰਕਾਰ ਦਾ ਭ੍ਰਸ਼ਟਾਚਾਰ ਦਾ ਬੋਲਬਾਲਾ ਹੈ, ਲਾਅ ਐਂਡ ਆਰਡਰ ਦੀ ਜੋ ਸਥਿਤੀ ਹੈ, ਜਿੰਨੇ ਵਾਅਦੇ ਪੰਜਾਬ ਦੀ ਜਨਤਾ ਨਾਲ ਕੀਤੇ ਸੀ, ਕਿਤੇ ਵੀ ਉਹ ਖਰਾ ਨਹੀਂ ਉਤਰ ਸਕੇ ਸਿਵਾਏ ਇਸ਼ਤਿਹਾਰਬਾਜ਼ੀ ਤੋਂ। ਸੋ ਪੰਜਾਬ ਦੇ ਲੋਕਾਂ ਦੇ ਅੰਦਰ ਇੱਕ ਗੱਲ ਚੱਲ ਪਈ ਵੀ ਅਸੀਂ ਅਕਾਲੀਆਂ ਕਾਂਗਰਸੀਆਂ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਉਹਨਾਂ ਨੇ ਉਸ ਤੋਂ ਵੀ ਜ਼ਿਆਦਾ ਮਾੜਾ ਹਾਲ ਕਰਤਾ ਹੈ। ਤੇ ਹੁਣ ਸਾਨੂੰ ਵੀ ਦੇਸ਼ ਦੀ ਜਨਤਾ ਜਿਸ ਨੇਤਾ ਤੇ ਵਿਸ਼ਵਾਸ ਕਰ ਰਹੀ ਹੈ, ਜਿਹਨੇ ਦੇਸ਼ ਨੂੰ ਅੱਗੇ ਵਧਾਇਆ, ਜਿਹੜੀ ਪਾਰਟੀ ਜਿਸ ਸੂਬੇ 'ਚ ਜਾਂਦੀ ਹੈ ਉਹ ਸੂਬੇ ਨੂੰ ਅੱਗੇ ਵਧਾਉਂਦੀ ਹੈ, ਚਾਹੇ ਉਹ ਹਰਿਆਣਾ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਅਠਾਰਾਂ ਸਾਲ ਦੀ ਸਰਕਾਰ ਤੋਂ ਬਾਅਦ ਵੀ ਲੋਕਾਂ ਨੇ ਇਤਿਹਾਸਿਕ ਬਹੁਮਤ ਦਿੱਤਾ ਹੈ। ਇਹਦਾ ਮਤਲਬ ਸਰਕਾਰ ਚੰਗਾ ਕੰਮ ਕਰ ਰਹੀ ਹੈ। ਤੇ ਪੰਜਾਬ ਦੇ ਲੋਕਾਂ ਦੇ ਮਨ 'ਚ ਵੀ ਗੱਲ ਆ ਰਹੀ ਹੈ ਕਿ ਪੰਜਾਬ ਦੀ ਜਿਹੜੀ ਇਹ ਮਾੜੀ ਹਾਲਤ ਹੋ ਗਈ, ਪੰਜਾਬ ਜਿਸ ਖਾਈ 'ਚ ਡਿੱਗ ਗਿਆ, ਚਾਹੇ ਉਹ ਕਰਜ਼ਾ ਹੈ, ਚਾਹੇ ਉਹ ਡਰੱਗ ਮਾਫੀਆ ਹੈ, ਚਾਹੇ ਉਹ ਗੈਂਗਸਟਰ ਨੇ, ਉਹ 'ਚੋਂ ਕੱਢਣ ਦੀ ਖਮਤਾ ਅਗਰ ਕਿਸੇ ਲੀਡਰ 'ਚ ਹੈ ਤੇ ਉਹ ਨਰਿੰਦਰ modi ਜੀ ਹੈ। ਅੱਜ ਇਹ ਗੱਲ ਪਿੰਡ-ਪਿੰਡ ਚੱਲ ਰਹੀ ਹੈ। ਲੋਕ ਕਹਿੰਦੇ ਆ ਸਾਨੂੰ ਕਿ ਯਾਰ ਯੂਪੀ ਵਰਗੀ ਸਟੇਟ ਜਿਹਦਾ ਗੈਂਗਸਟਰਾਂ ਦਾ ਬੋਲਬਾਲਾ ਸੀ, ਉੱਥੇ ਏਡੀ ਸ਼ਾਂਤੀ ਪਸਰ ਗਈ, ਤੇ ਪੰਜਾਬ ਨੂੰ ਕੌਣ ਠੀਕ ਕਰ ਸਕਦਾ? ਤੇ ਬੀਜੇਪੀ ਠੀਕ ਕਰ ਸਕਦੀ। ਇਸ ਕਰਕੇ ਤੁਸੀਂ ਦੇਖੋਗੇ ਬੜੀ ਤੇਜ਼ੀ ਨਾਲ ਰੁਝਾਨ ਬੀਜੇਪੀ ਵੱਲ ਵਧਿਆ ਹੈ। ਔਰ ਉਹਦਾ ਇੱਕ ਪ੍ਰਮਾਣ ਦਿੰਦਾ ਤੁਹਾਨੂੰ ਮੈਂ। ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਦੂਜੀ ਵੱਡੀ ਪਾਰਟੀ ਆਪੋਜੀਸ਼ਨ 'ਚ ਕਾਂਗਰਸ ਹੈ, ਤੀਜੀ ਵੱਡੀ ਪਾਰਟੀ ਅਕਾਲੀ ਦਲ ਹੈ, ਸਾਡੇ ਤੇ ਦੋ ਹੀ ਐਮਐਲਏ ਆ। ਲੇਕਿਨ ਤੁਸੀਂ ਅਗਰ ਪਾਰਟੀ 'ਚ ਸ਼ਾਮਲ ਹੋਣ ਵਾਲਿਆਂ ਦੀ ਸੰਖਿਆ ਦੇਖੋ ਪਿਛਲੇ ਦਿਨਾਂ 'ਚ, ਤੁਹਾਨੂੰ ਕੋਈ ਨਹੀਂ ਦਿਖੇਗਾ ਕਿ ਕੋਈ ਆਮ ਆਦਮੀ ਪਾਰਟੀ ਸ਼ਾਮਲ ਹੋ ਰਿਹਾ, ਤੁਹਾਨੂੰ ਕੋਈ ਨਹੀਂ ਦਿਖੇਗਾ ਕੋਈ ਕਾਂਗਰਸ 'ਚ ਸ਼ਾਮਲ ਹੋ ਰਿਹਾ। ਰੋਜ਼ ਪੰਜਾਬ ਦੇ ਹਰ ਜ਼ਿਲ੍ਹੇ 'ਚ ਵੱਡੀ ਗਿਣਤੀ 'ਚ ਲੋਕ ਬੀਜੇਪੀ ਸ਼ਾਮਲ ਹੋ ਰਹੇ। ਕਿਉਂ ਸ਼ਾਮਲ ਹੋ ਰਹੇ? ਕਿਉਂਕਿ ਉਹ ਦੇਖ ਰਹੇ ਹੈ ਕਿ ਭਵਿੱਖ ਭਾਰਤੀ ਜਨਤਾ ਪਾਰਟੀ ਹੈ। ਸੋ ਸਾਨੂੰ ਪੂਰੀ ਉਮੀਦ ਹੈ ਕਿ ਪੰਜਾਬ ਦੇ ਲੋਕ ਜਿਹੜੇ ਹੈ ਉਹ ਨਰਿੰਦਰ modi ਸਾਹਿਬ ਨਾਲ ਚੱਲਣਗੇ। ਉਹਨਾਂ ਨੇ ਦੇਸ਼ ਲਈ, ਪੰਜਾਬ ਲਈ, ਪੰਜਾਬੀਆਂ ਲਈ ਜੋ ਕੰਮ ਕੀਤੇ ਹੈ, ਉਸ ਏਜੰਡੇ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ, ਭਰਪੂਰ ਸਮਰਥਨ ਮਿਲੇਗਾ।
ਕਿਹੜੇ ਕੰਮਾਂ ਦੀ ਗੱਲ ਕਰਦੇ ਤੁਸੀਂ ਪੰਜਾਬ ਨੂੰ, ਕਿਹੜੇ ਅਜਿਹੇ ਕੰਮ ਹੈ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟ ਮੰਗਣ ਜਾਓਗੇ ਤੇ ਤੁਹਾਨੂੰ ਵੋਟ ਮਿਲੇਗੀ ਪੰਜਾਬ ਨੂੰ?
ਦੇਖੋ, ਇੱਕ ਤਾਂ ਜਿਹੜਾ ਕੰਮ ਪੂਰੇ ਦੇਸ਼ 'ਚ ਹੋਇਆ ਡਿਵੈਲਪਮੈਂਟ, ਚਾਹੇ ਉਹ ਸੜਕਾਂ ਦੀ ਗੱਲ ਹੈ, ਚਾਹੇ ਉਹ ਇੰਡਸਟਰੀ ਨੂੰ ਵਧਾਉਣ ਦੀ ਗੱਲ ਹੈ, ਚਾਹੇ ਉਹ ਗਰੀਬਾਂ ਲਈ ਗਰੀਬ ਕਲਿਆਣ ਅੰਨ ਯੋਜਨਾ ਦੇਣ ਦੀ ਗੱਲ ਹੈ। ਪੰਜਾਬ ਦੇ ਗਰੀਬਾਂ ਨੂੰ ਵੀ ਅਨਾਜ ਮਿਲ ਰਿਹਾ ਨਾ, ਪੰਜ ਸਾਲ ਹੋਰ ਮਿਲਣਾ। ਪੰਜਾਬ ਦੇ ਵੀ ਘਰਾਂ 'ਚ, ਪਿੰਡਾਂ 'ਚ ਟਾਇਲਟ ਬਣੇ ਹੋਏ ਤੇ ਪਿੰਡਾਂ 'ਚ ਜਾ ਰਿਹਾ, ਕੋਈ ਪਿੰਡ ਐਸਾ ਨਹੀਂ ਜਿੱਥੇ ਸੌ ਡੇਢ ਸੌ ਗਰੀਬਾਂ ਦੇ ਘਰਾਂ 'ਚ ਟਾਇਲਟ ਨਹੀਂ ਬਣਿਆ ਹੋਇਆ, ਜਿੱਥੇ ਫ੍ਰੀ 'ਚ ਸਿਲੰਡਰ ਨਹੀਂ ਮਿਲਿਆ, ਜਿੱਥੇ ਖਾਤਿਆਂ 'ਚ ਛੇ ਹਜ਼ਾਰ ਰੁਪਇਆ ਕਿਸਾਨ ਦੇ 'ਚ ਨਹੀਂ ਆ ਰਿਹਾ। ਇਹ ਜਿਹੜੇ ਸਾਰੇ ਕੰਮ ਜਿਹੜੇ ਦੇਸ਼ 'ਚ ਹੋਏ ਉਹ ਪੰਜਾਬ 'ਚ ਵੀ ਹੋਏ ਔਰ ਅੱਜ ਦਿਖ ਰਹੇ ਆ। ਦੂਜਾ, ਕੁਝ ਕੰਮ ਪੰਜਾਬ ਲਈ ਵੀ ਹੋਏ। ਦੇਖੋ, ਪੰਜਾਬ ਦੇ ਲੋਕਾਂ ਨੂੰ ਬੜੀ ਤਕਲੀਫ ਸੀ ਕਿ ਉੱਨੀ ਸੌ ਚੁਰਾਸੀ ਦੇ ਦੰਗਾਈਆਂ ਨੂੰ ਕਿਸੇ ਨੇ ਸਜ਼ਾ ਨਹੀਂ ਦਿੱਤੀ। modi ਸਾਹਿਬ ਦੀ ਸਰਕਾਰ ਬਣੀ, ਸਿੱਟ ਬਣੀ, ਅੱਜ ਸੱਜਣ ਕੁਮਾਰ ਜੇਲ੍ਹ 'ਚ ਹੈ ਨਾ, ਅੱਜ ਜਗਦੀਸ਼ ਟਾਈਟਲਰ ਦੇ ਉੱਤੇ ਚਾਰਜ ਸ਼ੀਟ ਹੋ ਰਹੀ ਹੈ ਨਾ। ਕਰਤਾਰਪੁਰ ਸਾਹਿਬ ਦਾ ਕੋਰੀਡੋਰ ਕਿਹਨੇ ਖੋਲ੍ਹਿਆ? ਅਰਦਾਸ ਤਾਂ ਅਸੀਂ ਸੰਤਾਲੀ ਤੋਂ ਕਰਦੇ ਪਏ ਹਾਂ ਵਿਛੜੇ ਗੁਰਧਾਮਾਂ ਨੂੰ ਦੇ ਦਰਸ਼ਨ ਦੀਦਾਰ ਦੀ ਸਾਨੂੰ, ਲੇਕਿਨ ਗੁਰੂ ਸਾਹਿਬ ਨੇ ਕਿਰਪਾ ਤੇ modi ਜੀ ਤੇ ਕੀਤੀ ਤੇ ਕੋਰੀਡੋਰ ਬਣਿਆ।
ਚਾਹੇ ਉਹ ਅਫਗਾਨਿਸਤਾਨ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਲੈ ਕੇ ਆਉਣ ਦੀ ਗੱਲ ਹੋਵੇ, ਐਸੇ ਕਿੰਨੇ ਕੰਮ ਹੈ। ਚਾਹੇ ਪੰਜਾਬ 'ਚ ਏਮਸ ਬਣਾਉਣ ਦੀ ਗੱਲ ਹੋਵੇ, ਤੁਸੀਂ ਜਾ ਕੇ ਬਠਿੰਡੇ ਦੇਖੋ, ਮੈਂ ਤਾਂ ਬਠਿੰਡੇ ਜਾਂਦਾ ਏਮਸ 'ਚ, ਜਿਹੜੇ ਲੋਕ ਵਿਚਾਰੇ ਬੀਕਾਨੇਰ ਜਾਂਦੇ ਸੀ, ਅੱਜ ਉਹ ਏਮਸ ਆ ਰਹੇ ਆ। ਹਜ਼ਾਰਾਂ ਦੀ ਗਿਣਤੀ 'ਚ ਅੱਛਾ ਇਲਾਜ। ਪੀਜੀਆਈ ਦਾ ਸੈਟੇਲਾਈਟ ਸੈਂਟਰ ਸੰਗਰੂਰ ਵਾਲਾ ਬਿਲਕੁਲ ਤਿਆਰ ਹੈ, ਅਗਲੇ ਮਹੀਨੇ ਦਾ ਉਦਘਾਟਨ ਹੋ ਜਾਣਾ ਹੈ। ਫਿਰੋਜ਼ਪੁਰ ਵਾਲੇ ਦੀ ਸ਼ੁਰੂਆਤ ਹੋ ਰਹੀ ਹੈ, ਉਦਘਾਟਨ ਹੋ ਰਿਹਾ ਹੈ। ਆਈਆਈਟੀ ropar ਦੇਖੋ ਕਿੱਡਾ ਅੱਛਾ ਕੈਂਪਸ ਬਣਾਤਾ। ਇਸ ਲਈ ਪੰਜਾਬ ਦੇ ਲਈ ਜਿਹੜੇ ਕੰਮ modi ਸਾਹਿਬ ਨੇ ਕੀਤੇ ਆ, ਪੰਜਾਬ ਦੇ ਲੋਕਾਂ ਨੂੰ ਉਹਦੀ ਪਰਖ ਹੈ ਔਰ ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਬੀਜੇਪੀ ਦਾ ਗ੍ਰਾਫ ਵਧੇਗਾ।
ਆਪਣੇ ਹਲਕੇ ਨੂੰ ਕਿੱਦਾਂ ਦੇਖਦੇ ਹੋ ਸਰ? ਆਪਣੇ ਹਲਕੇ ਦੇ ਵਿੱਚ ਬੀਜੇਪੀ ਦੀ ਤਿੰਨ ਜਿਹੜੀਆਂ ਸ਼ਾਖਾ ਕੰਮ ਕਰਿਆ ਕਰਦੀਆਂ ਇਸ ਟਾਈਮ ਆਪਣੇ nangal ਦੇ ਵਿੱਚ ਖਾਸ ਕਰਕੇ। ਇੱਕ ਸਾਬਕਾ ਕੈਬਨਿਟ ਮੰਤਰੀ ਸਾਹਿਬ ਕਰ ਰਹੇ ਕੰਮ ਜੀ, ਇੱਕ ਇੱਥੇ ਦੀ ਮੋਹਤਬਾਰ ਉਹ ਕਰ ਰਹੇ ਕੰਮ, ਤੇ ਤੀਸਰੀ ਟੀਮ ਤੁਹਾਡੀ ਜੀ। ਇੱਥੇ ਆਪਾਂ ਕਿਆ ਮੰਨ ਕੇ ਚੱਲੀਏ, ਬੀਜੇਪੀ ਜਿਹੜੀ ਵੱਖ-ਵੱਖ ਚੱਲਿਆ ਕਰਦੀ ਉਹ
ਕਿਤੇ ਨਾ ਕਿਤੇ ਫੁੱਟ ਫੁੱਟ ਵੀ ਹੈ ਜੀ
ਨਹੀਂ ਨਹੀਂ,
ਉਹ ਫੁੱਟ
ਬੀਜੇਪੀ ਕਿਤੇ?
ਬੀ ਕੋਈ ਕੋਈ ਫੁੱਟ ਨਹੀਂ ਹੈ।
ਦਿਖਦੀ ਪਈ ਹੈ ਜੀ, ਉਹ ਕਿੱਦਾਂ ਹੈ ਜੀ?
ਬੀਜੇਪੀ ਇੱਕ ਐਸੀ ਪਾਰਟੀ ਹੈ ਜਿਹੜੀ ਅਨੁਸ਼ਾਸਨ 'ਚ ਰਹਿਣ ਵਾਲੀ ਪਾਰਟੀ ਹੈ ਔਰ ਪਰਿਵਾਰ ਭਾਵਨਾ ਚੱਲਣ ਵਾਲੀ ਪਾਰਟੀ ਹੈ। ਪਹਿਲੀ ਮੈਂ ਤੁਹਾਨੂੰ ਗੱਲ ਦੱਸ ਦਿਆਂ, ਇਸ ਲਈ ਸਾਡੀ ਪਾਰਟੀ 'ਚ ਅੱਜ ਤੱਕ ਕਦੀ ਕੋਈ, ਤੁਸੀਂ ਦੇਖੋ, ਕਦੀ ਡਿਵੀਜ਼ਨ ਹੋਇਆ? ਕਦੀ ਬੀਜੇਪੀ ਸੁਣਿਆ? ਕਾਂਗਰਸ ਕਿੰਨੇ ਹਿੱਸਿਆਂ 'ਚ ਵੰਡੀ ਗਈ, ਅਕਾਲੀ ਦਲ ਦੇ ਟੋਟੇ, ਹਰ ਦੋ ਸਾਲ 'ਚ ਨਵਾਂ ਅਕਾਲੀ ਦਲ ਬਣ ਜਾਂਦਾ, ਕਦੀ ਨਵੀਂ ਬੀਜੇਪੀ ਬਣਦੀ ਸੁਣੀ ਦੇਸ਼ 'ਚ ਤੁਸੀਂ? ਬੀਜੇਪੀ ਬੜੀ ਅਨੁਸ਼ਾਸਨ ਵਾਲੀ ਪਾਰਟੀ ਹੈ, ਸਭ ਲੋਕ ਕੰਮ ਕਰ ਰਹੇ ਆ। ਦੇਖੋ, ਥੋੜੇ ਬਹੁਤ ਮਤਭੇਦ ਪਰਿਵਾਰਾਂ 'ਚ ਵੀ ਹੁੰਦੇ ਆ, ਅਸੀਂ ਉਹਨੂੰ ਉਦਾਂ ਹੀ ਦੇਖਦੇ ਹਾਂ, ਕੋਈ ਕਟੁਤਾ ਨਹੀਂ ਹੈ, ਕੋਈ ਕਿਸੇ ਨਾਲ ਉਹ ਨਹੀਂ ਹੈ। ਜੇ ਕੋਈ ਨਾਰਾਜ਼ ਆ ਉਹਨੂੰ ਮਨਾ ਲਾਂਗੇ, ਜੇ ਕਿਤੇ ਕੋਈ ਥੋੜੇ ਬਹੁਤ ਦਿਲਾਂ 'ਚ ਸ਼ਿਕਵੇ ਆ ਸਭ ਦੂਰ ਕਰਾਂਗੇ, ਇਕਜੁੱਟ ਹੋ ਕੇ ਪਾਰਟੀ ਦਾ ਇੱਕ ਇੱਕ ਵਰਕਰ, ਕਿਉਂਕਿ ਸਾਡਾ ਏਮ ਇੱਕੋ ਹੀ ਹੈ। ਉਹ ਏਮ ਹੈ ਨਰਿੰਦਰ modi ਸਾਹਿਬ ਨੂੰ ਤੀਜੀ ਵਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਤੁਸੀਂ ਜਿੰਨੇ ਲੋਕਾਂ ਦੇ ਨਾਮ ਲਏ, ਸਭ ਨੂੰ ਪੁੱਛੋਗੇ ਨਾ ਕੀ ਚਾਹੁੰਦੇ ਹੋ, modi ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ। ਤੇ ਜਦੋਂ modi ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾਉਣਾ ਹੈ ਤੇ ਸਭ ਨੇ ਇਕਜੁੱਟ ਹੋ ਕੇ ਕੰਮ ਕਰਨਾ ਹੈ। ਜਿਹੜੇ ਥੋੜੇ ਬਹੁਤ ਗਿਲੇ ਸ਼ਿਕਵੇ ਤੁਸੀਂ ਦੇਖੋਗੇ, ਆਉਣ ਵਾਲੇ ਦਿਨਾਂ ਸਾਰੇ ਦੂਰ ਕਰ ਦੇਣੇ ਆ।
ਕਿਆ ਸਰ ਸੁਭਾਸ਼ ਸ਼ਰਮਾ ਜੀ ਇੱਥੋਂ ਲੋਕ ਸਭਾ ਉਮੀਦਵਾਰ ਬਣ ਚੁੱਕੇ ਜੀ? ਤੁਹਾਡੇ ਇੱਕ ਪੇਪਰ ਦੇ ਵਿੱਚ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋਈ ਸੀ ਵੀ ਤੁਸੀਂ ਐਲਾਨ ਕਰਤਾ ਜੀ।
ਨਹੀਂ, ਮੈਂ ਤਾਂ ਕਿਤੇ ਐਲਾਨ ਨਹੀਂ ਕੀਤਾ ਔਰ ਮੈਂ ਐਲਾਨ ਕਰਨ ਵਾਲਾ ਕੋਈ ਹੈ ਵੀ ਨਹੀਂ।
ਸੋਸ਼ਲ ਮੀਡੀਆ ਤੇ ਇੱਕ ਤੁਹਾਡੀ ਵਾਇਰਲ ਹੋਈ ਸੀ, ਤੁਹਾਡੀ ਨੌਲੇਜ ਹੈ ਜੀ?
ਨਹੀਂ, ਅਰੇ ਸੋਸ਼ਲ ਮੀਡੀਆ 'ਚ ਤਾਂ ਪਤਾ ਨਹੀਂ ਕੀ ਕੀ ਹੁੰਦਾ ਰਹਿੰਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਦੇਖੋ ਕਿੰਨੇ ਇਲੈਕਸ਼ਨ ਲੜਨੀ ਹੈ ਇਹ ਪਾਰਟੀ ਨੇ ਤੈਅ ਕਰਨਾ ਹੈ ਔਰ ਮੈਂ ਤਾਂ ਪਾਰਟੀ ਦਾ ਇੱਕ ਬੜਾ ਸਧਾਰਨ ਜਿਹਾ ਕਾਰਜਕਰਤਾ ਹਾਂ। ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਮੈਂ ਹਮੇਸ਼ਾ ਉਹਨੂੰ ਪੂਰਾ ਕੀਤਾ, ਲੇਕਿਨ ਇਹ 'ਚ ਕੋਈ ਸ਼ੱਕ ਨਹੀਂ ਹੈ ਮੈਂ anandpursahib ਤੋਂ ਚੋਣਾਂ ਲੜਨ 'ਚ ਮੇਰੀ ਰੁਚੀ ਵੀ ਹੈ ਔਰ ਮੈਂ ਉਹਦੇ ਲਈ ਕੰਮ ਵੀ ਕਰ ਰਿਹਾ ਔਰ ਪਾਰਟੀ ਦੇ ਹਰੇਕ ਕਾਰਜਕਰਤਾ ਨੂੰ ਇਹ ਅਧਿਕਾਰ ਹੈ ਕਿ ਉਹ ਚੋਣਾਂ ਲੜਨ ਲਈ ਆਪਣਾ ਦਾਅਵਾ ਪੇਸ਼ ਕਰੇ। ਮੈਂ ਵੀ ਬਹੁਤ ਪਿਛਲੇ ਚਾਰ ਪੰਜ ਸਾਲ ਤੋਂ ਇਸ ਲੋਕ ਸਭਾ ਹਲਕੇ 'ਚ ਡਟ ਕੇ ਕੰਮ ਕਰ ਰਿਹਾ, ਸਭ ਜਗ੍ਹਾ ਜਾ ਰਿਹਾ, ਲੋਕਾਂ ਦੀਆਂ ਸਮੱਸਿਆਵਾਂ ਲਈ ਵੀ ਕੰਮ ਕਰ ਰਿਹਾ, ਵਰਕਰ ਸਾਹਿਬਾਨਾਂ ਨੂੰ ਵੀ ਮਿਲ ਰਿਹਾ। ਮੇਰੀ ਇੱਛਾ ਹੈ ਮੈਂ ਲੋਕ ਸਭਾ ਚੋਣ ਲੜਾਂ ਔਰ ਮੈਂ ਪਾਰਟੀ 'ਚ ਆਪਣਾ ਦਾਅਵਾ ਵੀ ਰੱਖਿਆ, ਅੱਗੇ ਵੀ ਪੂਰੀ ਮਜ਼ਬੂਤੀ ਨਾਲ ਆਪਣਾ ਦਾਅਵਾ ਰੱਖਾਂਗਾ, ਲੇਕਿਨ ਫੈਸਲਾ ਪਾਰਟੀ ਨੇ ਕਰਨਾ, ਜੋ ਪਾਰਟੀ ਫੈਸਲਾ ਕਰੇਗੀ ਉਸਦੇ ਨਾਲ ਹੈ। ਸਾਡਾ ਕੈਂਡੀਡੇਟ ਜਿਹੜਾ ਹੈ ਸਾਰੇ ਬੀਜੇਪੀ ਕਾਰਜਕਰਤਾਵਾਂ ਦਾ ਕਮਲ ਦਾ ਫੁੱਲ ਹੈ, ਜਿਹਦੇ ਕੋਲ ਕਮਲ ਦਾ ਫੁੱਲ ਹੋਏਗਾ ਉਹਦੇ ਲਈ ਡਟ ਕੇ ਕੰਮ ਕਰਾਂਗੇ। ਪਾਰਟੀ ਮੈਨੂੰ ਮਾਣ ਬਖਸ਼ੇਗੀ, ਡਟ ਕੇ ਚੋਣ ਲੜਾਂਗਾ। ਪਾਰਟੀ ਕਿਸੇ ਹੋਰ ਨੂੰ ਕੈਂਡੀਡੇਟ ਬਣਾਏਗੀ, ਉਸ ਤੋਂ ਵੀ ਜ਼ਿਆਦਾ ਡਟ ਕੇ ਚੋਣ ਲੜਾਂਗਾ। ਲੇਕਿਨ ਸਾਡਾ ਸਾਰਿਆਂ ਦਾ ਹੇਤੂ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਸੰਸਦ ਜਿੱਤਣਾ ਚਾਹੀਦਾ, ਕਿਉਂਕਿ anandpursahib ਲੋਕ ਸਭਾ ਦੀ ਦੇਖੋ ਹਾਲਤ ਕੋਈ ਬਹੁਤ ਚੰਗੀ ਨਹੀਂ ਹੈ।
ਮਨੀਸ਼ ਤਿਵਾਰੀ ਸਾਹਿਬ ਤਾਂ ਪੰਜ ਸਾਲ ਆਏ ਹੀ ਨਹੀਂ, ਮਤਲਬ ਮੈਂ ਤਾਂ ਚਾਰ ਪੰਜ ਸਾਲ ਤੋਂ ਮੈਂ ਵੀ ਵਿਚਰ ਰਿਹਾ, ਮੈਂ ਤਾਂ ਕਦੇ ਦੇਖਿਆ ਨਹੀਂ ਕਿ ਕਿਤੇ ਉਹ ਵਿਚਰਦੇ ਹੋਣ। ਬਾਕੀ ਤੁਹਾਨੂੰ ਜ਼ਿਆਦਾ ਪਤਾ ਹੈ, ਤੁਸੀਂ ਪੱਤਰਕਾਰ ਹੋ। ਉਹਨਾਂ ਨੇ ਜਿੱਤਣ ਤੋਂ ਬਾਅਦ ਹਲਕਾ ਛੱਡਿਆ ਹੋਇਆ ਹੈ। ਉਹਨਾਂ ਦੀ ਇੱਛਾ ਹੈ ਕਿ ਮੈਂ ਚੰਡੀਗੜ੍ਹ ਤੋਂ ਇਲੈਕਸ਼ਨ ਲੜ ਲਾਂ, ਮੈਂ ਲੁਧਿਆਣੇ ਤੋਂ ਇਲੈਕਸ਼ਨ ਲੜ ਲਾਂ। ਜਦੋਂ ਬੰਦਾ ਇੱਦਾਂ ਸੋਚਦਾ ਤੇ ਫਿਰ ਉਹ ਆਪਣੇ ਹਲਕੇ ਵੱਲ ਧਿਆਨ ਨਹੀਂ ਦਿੰਦਾ। ਇਸ ਕਰਕੇ ਹਲਕਾ ਬੜਾ ਇਗਨੋਰ ਹੈ। ਔਰ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਜਿੱਤੇ ਇੱਥੋਂ, ਸਾਰੇ ਹਲਕਿਆਂ ਦੀ ਮੈਂ ਗੱਲ ਕਰ ਰਿਹਾ, ਮੈਂ ਇਕੱਲੇ nangal ਦੀ ਨਹੀਂ ਕਰ ਰਿਹਾ, ਨੌ ਦੇ ਨੌ ਹਲਕਿਆਂ ਦੀ, ਸਾਰਿਆਂ 'ਚ ਹੀ ਆਮ ਆਦਮੀ ਪਾਰਟੀ ਜਿੱਤੀ ਹੈ। ਉਹਨਾਂ ਦਾ ਵੀ ਜੋ ਨਜ਼ਰੀਆ ਹੈ, ਜੋ ਉਹਨਾਂ ਦੀ ਕਾਰਜਸ਼ੈਲੀ ਹੈ, ਉਹ ਕੋਈ ਲੋਕਾਂ ਲਈ ਬਹੁਤ ਚੰਗੀ ਨਹੀਂ ਹੈ। ਉਹਨਾਂ ਦਾ ਅਹੰਕਾਰ, ਉਹਨਾਂ ਦੀ ਜਿਸ ਪ੍ਰਕਾਰ ਦੇ ਉਹ ਕੰਮ ਕਰ ਰਹੇ ਨੇ, ਆਪਾਂ ਸਭ ਉਹ ਤੋਂ ਜਾਣਦੇ ਹੀ ਹਾਂ। ਸੋ ਲੋਕਾਂ 'ਚ ਬੜੀ ਨਿਰਾਸ਼ਾ ਹੈ, ਆਪਣੇ ਐਮਪੀ ਨੂੰ ਲੈ ਕੇ ਵੀ ਨਿਰਾਸ਼ਾ ਹੈ ਔਰ ਨੌ ਦੇ ਨੌ ਐਮਐਲਏ ਸਾਹਿਬਾਨਾਂ ਨੂੰ ਲੈ ਕੇ ਵੀ ਬੜੀ ਨਿਰਾਸ਼ਾ ਹੈ। ਔਰ ਇਸ ਕਰਕੇ ਲੋਕ ਬੜੀ ਉਮੀਦ ਨਾਲ ਬੀਜੇਪੀ ਵੱਲ ਦੇਖ ਰਹੇ ਨੇ। ਔਰ ਇਸ ਪੂਰੇ ਲੋਕ ਸਭਾ ਹਲਕੇ 'ਚ ਤੇ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ modi ਸਾਹਿਬ ਨੂੰ ਪਿਆਰ ਕਰਦੇ ਨੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਪਾਰਟੀ ਇੱਥੇ ਬੜਾ ਅੱਛਾ ਪ੍ਰਦਰਸ਼ਨ ਕਰੇਗੀ ਔਰ ਜਿਹਨੂੰ ਵੀ ਪਾਰਟੀ ਟਿਕਟ ਦੇਗੀ ਉਹ ਜ਼ਰੂਰ ਇੱਥੋਂ ਜਿੱਤੇਗਾ। ਔਰ ਜਿਹੜੇ ਵੱਡੇ ਮੁੱਦੇ ਨੇ anandpursahib ਲੋਕ ਸਭਾ ਦੇ, ਦੇਖੋ ਉਹਦੇ ਲਈ ਅਸੀਂ ਕੰਮ ਵੀ ਕਰ ਰਹੇ ਹਾਂ। ਏਅਰਪੋਰਟ ਇੱਕ ਵੱਡਾ ਮੁੱਦਾ ਹੈ, ਤੋਂ ਪਿਛਲੇ ਦਿਨਾਂ 'ਚ ਗਜੇਂਦਰ ਸ਼ੇਖਾਵਤ ਜੀ ਵੀ ਆਏ ਸੀ, ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਔਰ ਬਹੁਤ ਜਲਦੀ ਮਾਧਵ ਰਾਵ ਸਿੰਧੀਆ ਜੀ ਨੂੰ ਵੀ ਅਸੀਂ ਮਿਲਣ ਵਾਲੇ ਹਾਂ, ਜੋਤਿਰਾਦਿੱਤਿਆ ਸਿੰਧੀਆ ਜੀ ਨੂੰ ਵੀ, ਕਿ ਕੁਝ ਫਲਾਈਟਸ ਜਿਹੜੀਆਂ ਇੰਟਰਨੈਸ਼ਨਲ ਉਹ ਇੱਥੋਂ ਹੋਰ ਸ਼ੁਰੂ ਕਰੇ, ਏਅਰਪੋਰਟ ਹੋਰ ਠੀਕ ਹੋਣਾ ਚਾਹੀਦਾ ਹੈ। nangal ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਫਲਾਈਓਵਰ ਦਾ ਬਹੁਤ ਵੱਡਾ ਇਸ਼ੂ ਹੈ, ਐਨ ਐਫ ਐਲ ਨਾਲ ਬੀ ਬੀ ਐਮ ਬੀ ਨਾਲ ਜੁੜੇ ਬੜੇ ਸਾਰੇ ਮੁੱਦੇ ਨੇ, ਕੁਝ ਟ੍ਰੇਨ ਦੇ ਸਟਾਪੇਜਸ ਦਾ ਮੁੱਦਾ ਹੈ। ਬਾਰਾਂ ਤੇਰਾਂ ਟ੍ਰੇਨਸ ਨੇ ਜਿਹੜੀਆਂ ਇਸ ਪੂਰੇ ਲੋਕ ਸਭਾ ਹਲਕੇ ਚੋਂ ਕਿਸੇ ਨਾ ਕਿਸੇ ਏਰੀਏ ਚੋਂ ਨਿਕਲਦੀਆਂ ਨੇ, ਉਹਨਾਂ ਦੇ ਸਟਾਪੇਜ ਦੇ ਮੁੱਦੇ ਨੂੰ ਲੈ ਕੇ ਰੇਲ ਮੰਤਰੀ ਸਾਹਿਬ ਨਾਲ ਵੀ ਮੇਰੀ ਮੁਲਾਕਾਤ ਹੋਈ ਸੀਗੀ। ਬੰਗਾ ਦੇ ਅੰਦਰ ਕੁਝ ਇਸ਼ੂਜ਼ ਨੇ ਫਲਾਈਓਵਰ ਨੂੰ ਲੈ ਕਰਕੇ, ਸਾਡੇ ਖਰੜ ਦੇ ਅੰਦਰ ਦੋ ਤਿੰਨ ਵੱਡੇ ਇਸ਼ੂਜ਼ ਨੇ, ਹੁਣੇ ਮੈਟਰੋ ਦੀ ਐਕਸਟੈਂਸ਼ਨ ਚੋਂ ਖਰੜ ਨੂੰ ਬਾਹਰ ਕੱਢਿਆ। ਐਸੇ ਬਹੁਤ ਸਾਰੇ ਇਸ਼ੂ ਲੋਕ ਸਭਾ ਦੇ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਨੂੰ ਲੈ ਕੇ ਅਸੀਂ ਕੰਮ ਕਰ ਰਹੇ ਹਾਂ। ਔਰ ਜਿਹੜੇ ਕੇਂਦਰ ਦੇ ਹੱਲ ਹੋਣ ਵਾਲੇ ਮੁੱਦੇ ਹੈ ਉਹਨਾਂ ਨੂੰ ਕੇਂਦਰ ਸਰਕਾਰ ਦੇ ਕੋਲ ਰੱਖ ਰਹੇ ਹਾਂ, ਜਿਹੜੇ ਸਟੇਟ ਗਵਰਨਮੈਂਟ ਕੋਲ ਹੱਲ ਹੋਣ ਵਾਲੇ ਮੁੱਦੇ ਹੈ ਸਟੇਟ ਗਵਰਨਮੈਂਟ ਨਾਲ ਵੀ ਲੜਾਈ ਲੜਾਂਗੇ ਜਿੰਨਾ ਕੋ ਕਰਨਗੇ। ਤੋ ਪੂਰੀ ਤਿਆਰੀ ਬੀਜੇਪੀ ਦੀ ਇਸ ਲੋਕ ਸਭਾ ਹਲਕੇ 'ਚ ਹੈ। ਔਰ ਗਜਿੰਦਰ ਸ਼ੇਖਾਵਤ ਜੀ ਕਿਉਂਕਿ ਇਸ ਲੋਕ ਸਭਾ ਦੇ ਕਲਸਟਰ ਦੇ ਸਾਡੇ ਇੰਚਾਰਜ ਵੀ ਨੇ, ਉਹ ਵੀ ਲਗਾਤਾਰ ਆ ਰਹੇ ਨੇ ਇਸ ਹਲਕੇ 'ਚ। ਸੋ ਮੈਨੂੰ ਪੂਰੀ ਉਮੀਦ ਹੈ ਕਿ anandpursahib ਦੇ ਰਿਜ਼ਲਟ ਬਹੁਤ ਅੱਛੇ ਰਹਿਣਗੇ।
ਜ਼ਿਲ੍ਹੇ ਦੀ ਨਿਯੁਕਤੀਆਂ।
ਸਭ ਸਭ ਤੋਂ ਵੱਡਾ ਜਿਹੜਾ ਇਸ਼ੂ ਹੈ nangal ਦਾ, ਉਹ ਬੀਬੀਐਮਬੀ ਦੀ ਲੀਜ਼ ਮਸਲਾ। ਤੁਸੀਂ ਵੀ ਸਤਲੁਜ ਸਦਨ ਗੈਸਟ ਹਾਊਸ ਰੁਕੇ, ਤੁਸੀਂ ਕਿਆ ਆਸ਼ਵਾਸਨ ਦਿੰਦੇ ਹੋ?
ਬਿਲਕੁਲ, ਮੈਂ ਤੁਹਾਨੂੰ ਜਿਵੇਂ ਜ਼ਿਕਰ ਕੀਤਾ, ਮੈਂ ਬੀਬੀਐਮਬੀ ਦਾ ਜ਼ਿਕਰ ਇਸੇ ਲਈ ਕੀਤਾ ਸੀ, ਲੀਜ਼ ਦਾ ਬਹੁਤ ਵੱਡਾ ਇਸ਼ੂ ਹੈ ਬੀਬੀਐਮਬੀ ਨਾਲ ਜੁੜਿਆ ਹੋਇਆ, ਉਹਦੇ ਨਾਲ ਕੀਰਤਪੁਰ ਵੀ ਇਫੈਕਟਿਵ ਹੈ, ਉਹਦੇ ਨਾਲ nangal ਨੂੰ ਵੀ ਇਫੈਕਟ ਹੋ ਰਿਹਾ ਹੈ। ਈਵਨ ਸਾਡੀ ਲੋਕ ਸਭਾ 'ਚ ਨਹੀਂ ਹੈ ਲੇਕਿਨ ਤਲਵਾੜੇ ਅੰਦਰ ਵੀ ਉਹ ਇਸ਼ੂ ਹੈ। ਇਹ ਸਾਰੇ ਇਸ਼ੂਜ਼ ਨੂੰ ਲੈ ਕੇ ਮੇਰੀ ਜਿਹੜੇ ਮੰਤਰੀ ਸਾਹਿਬਾਨ ਨੇ ਆਰ ਕੇ ਸਿੰਘ ਜੀ, ਉਹਨਾਂ ਨਾਲ ਬੜੀ ਲੰਬੀ ਚਰਚਾ ਵੀ ਹੋਈ ਸੀ ਔਰ ਉਹਨਾਂ ਨੇ ਇਹ ਆਸ਼ਵਾਸਨ ਵੀ ਦਿੱਤਾ ਹੈ ਕਿ ਉਹ ਬਹੁਤ ਜਲਦੀ ਇਸ ਵਿਸ਼ੇ ਤੇ ਇੱਕ ਉੱਚ ਪੱਧਰੀ ਕਮੇਟੀ ਬਣਾਉਣਗੇ, ਕਿਉਂਕਿ ਇਸ਼ੂ ਬੜਾ ਉਲਝਿਆ ਹੋਇਆ ਮਸਲਾ ਹੈ, ਜ਼ਮੀਨ ਨਾਲ ਜੁੜਿਆ ਮਸਲਾ ਹੈ। ਕੋਈ ਵੀ ਅਧਿਕਾਰੀ, ਕੋਈ ਵੀ minister ਉਹ ਇਹ ਨਹੀਂ ਦਿ- ਦੱਸਣਾ ਚਾਹੁੰਦਾ ਜਾਂ ਦਿਖਾਣਾ ਚਾਹੁੰਦਾ ਕਿ ਸਰਕਾਰ ਦੀ ਜ਼ਮੀਨ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋ ਗਈ। ਇਸ ਕਰਕੇ ਉਹਦਾ ਹੱਲ ਇਹੀ ਸੋਚਿਆ ਜਾ ਰਿਹਾ ਕਿ ਉੱਚ ਪੱਧਰੀ ਕਮੇਟੀ ਬਣੇ ਜਿਹੜੀ ਹਰ ਇੱਕ ਹੀ ਕੇਸ ਬਾਈ ਕੇਸ ਸਟੱਡੀ ਕਰਕੇ ਕਿਹਦੇ 'ਚ ਕੀ ਹੱਲ ਹੋ ਸਕਦਾ। ਸਾਰਿਆਂ ਦਾ ਇੱਕ ਜਿਹਾ ਹੱਲ ਨਹੀਂ ਹੋਣਾ। ਦੇਖੋ, ਹਰ ਕੇਸ ਨੂੰ ਅਲੱਗ ਤਰ੍ਹਾਂ ਡੀਲ ਕਰਨਾ ਪੈਣਾ ਹੈ। ਲੇਕਿਨ ਇਹ ਗੱਲ ਪੱਕੀ ਹੈ ਕਿ ਸਰਕਾਰ ਇਹਦੇ ਲਈ ਬੜੀ ਸੰਜੀਦਾ ਹੈ ਔਰ ਅਸੀਂ ਇਹਦਾ ਨਿਸ਼ਚਿਤ ਰੂਪ ਨਾਲ ਹੱਲ ਕਰਾਂਗੇ। ਜਿਹੜੇ ਜਿਹੜੇ ਲੋਕ ਵੀ ਅਫੈਕਟਡ ਆ, ਉਹਨਾਂ ਨੂੰ ਜੋ ਰਾਹਤ ਸਰਕਾਰ ਦੇ ਸਕਦੀ ਹੋਏਗੀ, ਜ਼ਰੂਰ ਦੇਵੇਗੀ।
ਇੱਕ ਸਰ ਗੱਲ ਇਹ ਕਲੀਅਰ ਕਰਿਓ ਵੀ ਜਿਹੜਾ ਸੂਬਾ ਮੀਤ ਪ੍ਰਧਾਨ ਹੈ ਬੀਜੇਪੀ ਦਾ ਤੇ ਜ਼ਿਲ੍ਹਾ ਭਾਜਪਾ ਦਾ ਪ੍ਰਧਾਨ ਹੈ, ਦੋਨਾਂ ਦੀ ਕਿ ਛੱਤੀ ਦਾ ਅੰਕੜਾ ਚੱਲ ਰਿਹਾ ਜੀ ਵੀ ਜਦੋਂ ਅਲੱਗ ਕਮੇਟੀਆਂ ਕਰ
ਅਰੇ ਭਰਾ ਹੈ ਸਾਡਾ।
ਨਿਯੁਕਤੀਆਂ ਨਿਯੁਕਤੀਆਂ ਪਿੱਛੇ ਜਿਹੜੀਆਂ ਹੋਲਡ ਹੋਈਆਂ ਵਾ, ਉਹਦਾ ਕਿਆ ਜੀ?
ਨਹੀਂ ਨਹੀਂ ਨਹੀਂ, ਅਰੇ ਦੇਖੋ, ਅਰੇ ਨਹੀਂ, ਦੇਖੋ, ਕੋਈ ਨਹੀਂ, ਸਾਡੇ ਸਭ ਭਰਾ ਨੇ। ਅਜੇ ਵੀ ਛੋਟਾ ਭਰਾ ਹੈ, ਬੜਾ ਸਾਡਾ ਅੱਛਾ ਜ਼ਿਲ੍ਹਾ ਅਧਿਅਕਸ਼ ਹੈ। ਮੈਂ ਤੁਹਾਨੂੰ ਦੱਸਿਆ ਨਾ, ਪਾਰਟੀ 'ਚ ਕਈ ਇਸ਼ੂਜ਼ ਆਉਂਦੇ ਰਹਿੰਦੇ ਆ। ਉਹ ਬੜਾ ਟੈਕਨੀਕਲ ਜਿਹਾ ਇਸ਼ੂ ਸੀਗਾ, ਉਹਨੂੰ ਬੈਠ ਕੇ ਸੋਲਵ ਕਰ ਲਾਂਗੇ। ਬੜਾ ਛੋਟਾ ਮਸਲਾ, ਕੋਈ ਵੱਡੀ ਗੱਲ ਨਹੀਂ।
ਅਜੇ ਹੋਇਆ ਨਹੀਂ ਜੀ ਸੁਲਝਦਾ ਜੀ।
ਨਹੀਂ ਸੁਲਝਿਆ ਹੀ ਹੋਇਆ, ਉਹ ਪ੍ਰਦੇਸ਼ ਪ੍ਰਧਾਨ ਜੀ ਕੋਲ ਹੈ, ਉਹ ਇੱਕ ਵਾਰੀ ਬੁਲਾ ਕੇ ਗੱਲ ਕਰਨਗੇ, ਆਪਣੇ ਆਪ ਠੀਕ ਹੋ ਜਾਏਗਾ।
ਇਹ ਸੁਭਾਸ਼ ਸ਼ਰਮਾ ਜੀ ਨੇ ਅਜੇ ਵੀਰ ਨੂੰ ਛੋਟੇ ਭਰਾ ਦਾ ਉਹ ਦਿੱਤਾ ਮਾੜਾ ਜਿਹਾ ਝਟਕਾ ਜੀ ਸਿਆਸੀ।
ਨਹੀਂ ਨਹੀਂ, ਕੋਈ it's nothing personal, ਕੋਈ ਸੁਭਾਸ਼ ਸ਼ਰਮਾ ਜਾਂ ਅਜੇ ਵੀਰ ਦਾ ਇਸ਼ੂ ਨਹੀਂ ਹੈ। ਪਾਰਟੀ ਨੇ ਇੱਕ ਸਿਸਟਮ ਬਣਾਇਆ ਸੀ, ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ, ਉਹ ਸਿਸਟਮ ਫੋਲੋ ਨਹੀਂ ਹੋਇਆ ਸੀ, ਇਸ ਕਰਕੇ ਪਾਰਟੀ ਨੇ ਫਿਲਹਾਲ ਉਹਨੂੰ ਰੋਕਿਆ। ਬੈਠ ਪਰਿਵਾਰ ਦਾ ਮਸਲਾ ਹੈ, ਪਰਿਵਾਰ ਵਾਂਗੂ ਸੋਲਵ ਕਰਾਂਗੇ, ਕੋਈ ਦਿੱਕਤ ਨਹੀਂ, ਕੋਈ ਛੱਤੀ ਦਾ ਅੰਕੜਾ ਨਹੀਂ।
ਸੜਕ ਤੇ ਕਿਉਂ ਆਇਆ ਜੀ ਫਿਰ ਜੇ ਪਰਿਵਾਰ ਦਾ ਮਸਲਾ ਸੜਕਾਂ ਦੇ ਚੌਂਕਾਂ ਦੇ
ਹਾਂਜੀ, ਨਹੀਂ ਆਉਣਾ ਚਾਹੀਦਾ ਸੀ, it's unfortunate. Party ਇਸ ਗੱਲ ਦਾ ਧਿਆਨ ਰੱਖੇਗੀ ਕਿ ਇਹ ਸਾਰੇ ਮਸਲੇ ਪਾਰਟੀ ਦੇ ਲੈਵਲ ਤੇ ਹੀ ਹੱਲ ਹੋਣ।
ਸਰ ਵੀਹ ਸੌ ਉੱਨੀ ਦੇ ਵਿੱਚ ਸਰ ਵੀਹ ਸੌ ਉੱਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਅਹ, ਆਸ਼ੋ
ਸਰ ਵੀਹ ਤੇ ਵੀਹ।
ਬੰਦੀ ਸਿੰਘਾਂ ਦੇ ਬਾਰੇ 'ਚ ਤੁਹਾਨੂੰ ਯਾਦ ਹੋਏਗਾ ਕਿ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਪ੍ਰਧਾਨ ਮੰਤਰੀ ਜੀ ਨੇ ਵੀ ਕਿਹਾ ਸੀ ਔਰ ਉਹਦੇ ਬਾਅਦ ਸੱਤ ਬੰਦੀ ਸਿੰਘ ਰਿਹਾ ਹੋ ਵੀ ਚੁੱਕੇ ਹੈ ਹੁਣ ਤੱਕ। ਇਸ ਤੋਂ ਇਲਾਵਾ ਕੁਝ ਲੋਕਾਂ ਨੂੰ ਪੈਰੋਲ ਵੀ ਮਿਲ ਰਹੀ ਹੈ। ਕੁਝ ਮਸਲੇ ਜਿਹੜੇ ਹੈ, ਕਿਉਂਕਿ ਇਹ ਜਿਹੜਾ ਵਿਸ਼ੇ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ, ਸਟੇਟ ਔਰ ਸੈਂਟਰ ਔਰ ਕੋਰਟ, ਤਿੰਨ ਤਿੰਨ ਪੱਖ ਨੇ ਇਹਦੇ। ਜਿਸ ਸਟੇਟ ਦੀ ਜੇਲ੍ਹ 'ਚ ਹੈ, ਉਹ ਵੀ ਇੱਕ ਸਟੇਟ ਦਾ ਵੀ ਰੋਲ ਹੈ, ਕੇਂਦਰ ਦੀ ਹੋਮ ਮਿਨਿਸਟਰੀ ਦਾ ਵੀ ਰੋਲ ਹੈ, ਔਰ ਕੁਝ ਕੇਸ ਤਾਂ ਹਾਲੇ ਕੋਰਟ 'ਚ ਹੀ ਪੈਂਡਿੰਗ ਹੈ। ਜਦ ਤੱਕ ਕੋਰਟ ਉਹਨਾਂ ਤੇ ਕੋਈ ਫੈਸਲਾ ਨਹੀਂ ਕਰਦਾ, ਉਦੋਂ ਤੱਕ ਸਰਕਾਰ ਉੱਤੇ ਕੋਈ ਲੈ ਸਕਦੀ। ਇਸ ਕਰਕੇ ਸਾਰੇ ਮਸਲੇ ਨੂੰ ਸਰਕਾਰ ਬੜੀ ਸੰਜੀਦਗੀ ਨਾਲ ਦੇਖ ਰਹੀ ਹੈ ਔਰ ਪੰਜਾਬ ਦੀ ਜਿਹੜੀ ਪਾਰਟੀ ਹੈ, ਉਹਨੇ ਵੀ ਸਰਕਾਰ ਨੂੰ ਬਾਰ-ਬਾਰ ਮਿਲ ਕੇ ਅਪੀਲ ਕੀਤੀ ਹੈ ਕਿ ਜਲਦੀ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ। ਮੈਨੂੰ ਪੂਰੀ ਉਮੀਦ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਜਿਵੇਂ ਪੰਜਾਬ ਦੇ ਬਾਕੀ ਮਸਲਿਆਂ ਬਾਰੇ ਬੜੀ ਸੰਜੀਦਗੀ ਦਿਖਾਈ, ਚਾਹੇ ਉਹ ਕਾਲੀ ਸੂਚੀ ਨੂੰ ਹਟਾਉਣ ਦੀ ਗੱਲ ਆਪਾਂ ਦੇਖ ਲਈਏ, ਲੰਬੇ ਸਮੇਂ ਤੋਂ ਮੰਗ ਸੀ, ਕਾਲੀ ਸੂਚੀ ਹਟੀ ਹੈ, ਬੜੇ ਸਾਰੇ ਪੰਜਾਬ ਦੇ ਜਿਹੜੇ ਮਸਲੇ ਸੀਗੇ ਉਹ ਹੱਲ ਕੀਤੇ ਆ। ਇਹ ਜਿਹੜਾ ਮਸਲਾ ਹੈ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੈ। ਸੋ ਮੈਨੂੰ ਉਮੀਦ ਹੈ ਕਿ ਪ੍ਰਧਾਨ ਮੰਤਰੀ ਜੀ ਜਲਦੀ ਸਭ ਜਿਹੜੇ ਇਹਦੀਆਂ ਪਾਰਟੀਆਂ ਨੇ, ਸਟੇਟਸ ਨੇ ਜਾਂ ਬਾਕੀਆਂ ਨੂੰ ਕਰਕੇ ਜੋ ਜਿੰਨੀ ਜਲਦੀ ਹੱਲ ਹੋ ਸਕੇਗਾ ਕਰਨਾ ਹੈ।
ਰਾਜੋਆਣਾ ਸਾਹਿਬ ਦੀ ਰਿਹਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਦੇਖੋ, ਕੋ ਉਹ ਕੇਸ ਜਿਹੜਾ ਪ੍ਰੈਜ਼ੀਡੈਂਟ ਸਾਹਿਬ ਕੋਲ ਹੈ, ਜਿਹੜੀ ਚੀਜ਼ ਦੇਸ਼ ਦੇ ਰਾਸ਼ਟਰਪਤੀ ਕੋਲ ਹੋਏ ਤੇ ਮੈਂ ਕੋਈ ਕਮੈਂਟ ਕਰਾਂ, ਮੈਂ ਬਹੁਤ ਛੋਟਾ ਹਾਂ ਉਹਦੇ ਲਈ।
ਜੀ, ਅਹ ਅਮਿਤ ਸ਼ਾਹ ਜੀ ਨੇ ਜਿਵੇਂ ਹੁਣ ਕਿਹਾ ਸੀਗਾ, ਪਰਸੋਂ ਬਿਆਨ ਦਿੱਤਾ ਸੀ ਕਿ ਉਹਨੂੰ ਅਹ, ਅਸੀਂ ਮਾਫੀ ਨਹੀਂ ਦੇ ਸਕਦੇ।
ਨਹੀਂ, ਅਮਿਤ ਸ਼ਾਹ ਜੀ ਨੇ ਬਿਲਕੁਲ ਰਾਜੋਆਣਾ ਸਾਹਿਬ ਦਾ ਨਾਂ ਨਹੀਂ ਲਿਆ, ਤੁਸੀਂ ਪਤਾ ਨਹੀਂ ਕੀ ਸੁਣਿਆ। ਉਹ ਤਾਂ ਕਾਨੂੰਨ ਦੇ ਬਾਰੇ ਚ ਗੱਲ ਹੋ ਰਹੀ ਸੀ। ਤੁਹਾਨੂੰ ਯਾਦ ਹੋਏਗਾ, ਇੱਕ ਨਵਾਂ ਕਾਨੂੰਨ ਬਣੇ ਨੇ ਤਿੰਨ, ਆਈਪੀਸੀ ਨੂੰ ਅਮੈਂਡ ਕਰਕੇ, ਉਹਦੇ ਬਾਰੇ ਚ ਇੱਕ ਸੁਝਾਅ ਆਇਆ ਸੀ ਕਿ ਮਰਸੀ ਪਟੀਸ਼ਨ ਜਿਹੜੀ ਹੈ ਉਹ ਥਰਡ ਪਾਰਟੀ ਨੂੰ ਕਰਨ ਦੀ ਉਹਦੇ 'ਚ ਛੂਟ ਹੋਵੇ, ਤੇ ਐਚਐਮ ਸਾਹਿਬ ਨੇ ਕਿਹਾ ਸੀ ਕਿ ਮਰਸੀ ਪਟੀਸ਼ਨ ਜਿਹੜੀ, ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ, ਕਿਸੇ ਕੇਸ ਦਾ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਸਿਰਫ ਇਹ ਗੱਲ ਕਹੀ ਕਿ ਮਰਸੀ ਪਟੀਸ਼ਨ ਜਿਹੜੀ ਹੈ, ਮਰਸੀ ਪਟੀਸ਼ਨ ਜਿੰਨੇ ਅਪਰਾਧ ਕੀਤਾ ਹੈ, ਜਾਂ ਤਾਂ ਉਹ ਕਰੇ ਜਾਂ ਪਰਿਵਾਰ ਕਰੇ। ਉਹਨਾਂ ਨੇ ਉਸ ਕੰਟੈਕਸਟ 'ਚੋਂ ਗੱਲ ਕਹੀ ਹੈ, ਉਹਦੇ 'ਚ ਉਹਨਾਂ ਨੇ ਬਿਲਕੁਲ ਕਿਸੇ ਦਾ ਨਾਂ ਨਹੀਂ ਲਿਆ।
ਤੁਸੀਂ ਕੀ ਸਮਝਦੇ ਹੋ ਕਿ ਰਿਹਾਈ ਹੋਣੀ ਚਾਹੀਦੀ?
ਅਕਾਲੀ ਬੀਜੇਪੀ ਗੱਠਜੋੜ ਦੀ ਅੱਜ ਦੇ ਦਿਨ ਕੋਈ ਸੰਭਾਵਨਾ ਨਹੀਂ ਹੈ ਔਰ ਪਾਰਟੀ ਨੇ, ਕੇਂਦਰੀ ਪਾਰਟੀ ਵੀ ਔਰ ਪੰਜਾਬ ਦੀ ਪਾਰਟੀ ਨੇ ਵੀ ਇਹਨੂੰ ਬੜਾ ਸਪਸ਼ਟ ਕੀਤਾ ਹੈ। ਸਾਨੂੰ ਦਿਸ਼ਾ ਨਿਰਦੇਸ਼ ਇਹੀ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਡਟ ਕੇ ਤਿਆਰੀ ਕਰੋ ਔਰ ਡਟ ਕੇ ਤੇਰਾਂ ਸੀਟਾਂ ਬੀਜੇਪੀ ਨੇ ਲੜਨੀਆਂ। ਇਸ ਕਰਕੇ ਫਿਲਹਾਲ ਇਸ ਗੱਠਜੋੜ ਦਾ ਕੋਈ ਦੂਰ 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 ਤੱਕ ਦਿਖਾਈ ਨਹੀਂ ਦਿੰਦਾ।
ਕਿਹਦੇ ਨਾਲ ਦੇਖਦੇ ਹੋ ਸਰ ਫਿਰ ਮੁਕਾਬਲਾ, ਆਮ ਆਦਮੀ ਪਾਰਟੀ ਨਾਲ, ਅਕਾਲੀ ਦਲ ਨਾਲ ਜਾਂ ਕਾਂਗਰਸ ਨਾਲ?
ਦੇਖੋ, ਹਲੇ ਕਹਿਣਾ ਇਸ ਕਰਕੇ ਮੁਸ਼ਕਿਲ ਹੈ ਕਿ ਹਲੇ ਤੇ ਇਹੀ ਨਹੀਂ ਪਤਾ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਮਿਲ ਕੇ ਲੜੇਗੀ ਕਿ ਅਲੱਗ-ਅਲੱਗ ਲੜੇਗੀ। ਇਸ ਕਰਕੇ ਉਹ ਪਹਿਲਾਂ ਫੈਸਲਾ ਕਰ ਲੈਣ ਕਿ ਉਹਨਾਂ ਨੇ ਜਿਹੜਾ ਦੇਸ਼ ਭਰ 'ਚ ਇੱਕੋ ਗੱਠਜੋੜ ਬਣਾਇਆ ਹੈ, ਉਹ ਪੰਜਾਬ 'ਚ ਲਾਗੂ ਹੋਣਾ ਹੈ ਕਿ ਨਹੀਂ ਹੋਣਾ। ਲੇਕਿਨ ਇੱਕ ਗੱਲ ਪੱਕੀ ਹੈ ਕਿ ਚੋਰ ਚੋਰ ਮਸੇਰੇ ਭਾਈ, ਸਾਰੇ ਦੇਸ਼ ਦੇ ਜਿਹੜੇ ਪਰਿਵਾਰਵਾਦੀ, ਭ੍ਰਸ਼ਟਾਚਾਰੀ ਇਕੱਠੇ ਹੋ ਰਹੇ ਨੇ modi ਸਾਹਿਬ ਨੂੰ ਰੋਕਣ ਲਈ, ਪਰ ਦੇਸ਼ ਦੀ ਜਨਤਾ ਦਾ modi ਸਾਹਿਬ ਤੇ ਵਿਸ਼ਵਾਸ ਹੈ। ਸਾਡਾ ਮੁਕਾਬਲਾ ਨਾ ਤੇ ਕਾਂਗਰਸ ਨਾਲ ਹੈ, ਨਾ ਆਮ ਆਦਮੀ ਨਾਲ, ਨਾ ਅਕਾਲੀਆਂ ਨਾਲ। ਪੰਜਾਬ 'ਚ ਸਾਡਾ ਮੁਕਾਬਲਾ ਜਿਹੜਾ ਹੈ ਉਹ ਮਾਫੀਆ ਰਾਜ ਨਾਲ ਹੈ। ਪੰਜਾਬ 'ਚ ਸਾਡਾ ਮੁਕਾਬਲਾ ਖਰਾਬ ਹੁੰਦੀ ਅਰਥ ਵਿਵਸਥਾ ਨਾਲ ਹੈ। ਪੰਜਾਬ 'ਚ ਸਾਡਾ ਮੁਕਾਬਲਾ ਗੈਂਗਸਟਰਵਾਦ ਨਾਲ ਹੈ। ਸਾਡੀ ਲੜਾਈ ਤੇ ਇਹਨਾਂ ਨਾਲ ਹੈ ਔਰ ਜਿਹੜੀਆਂ ਪਾਰਟੀਆਂ ਦੇ ਨ- ਕਰਕੇ ਸਾਰਾ ਕੁਝ ਹੈ, ਪੰਜਾਬ ਦੇ ਲੋਕ ਉਹਨੂੰ ਚੰਗੀ ਤਰ੍ਹਾਂ ਜਾਣਦੇ ਆ। ਇਸ ਕਰਕੇ ਅਸੀਂ ਤਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਔਰ modi ਸਾਹਿਬ ਨੇ ਜੋ ਕੰਮ ਕੀਤੇ, ਉਹਨਾਂ ਦੋ ਮੁੱਦਿਆਂ ਨੂੰ ਲੈ ਕੇ ਲੋਕ ਸਭਾ ਚੋਣਾਂ ਲੜਾਂਗੇ ਔਰ ਬਹੁਤ ਅੱਛਾ ਨਤੀਜਾ ਆਏਗਾ, ਸਾਨੂੰ ਬੜੀ ਉਮੀਦ ਹੈ।
ਸਰ,
Thank you.
ਅੱਜ ਜਿਹੜੇ ਮਾਈਨਿੰਗ ਮਾਫੀਆ ਬਾਰੇ।
ਬੀਤੇ ਦਿਨੀ ਆਪਣੇ ਅਵਿਨਾਸ਼ ਰਾਏ ਖੰਨਾ ਜੀ nangal ਆਏ ਸੀਗੇ, ਉਹ ਫਲਾਈਓਵਰ ਨੂੰ ਲੈ ਕੇ ਤੁਸੀਂ ਵੀ ਜ਼ਿਕਰ ਕੀਤਾ ਫਲਾਈਓਵਰ ਦਾ, ਮਾ- ਮਾਮਲਾ ਤੁਹਾਡੇ ਧਿਆਨ 'ਚ ਹੀ ਹੈ। ਉਹ ਇਕੱਤੀ ਨਵੰਬਰ ਦੀ ਤਰੀਕ ਦੇ ਗਏ ਸੀਗੇ, ਚਲੋ ਉਹ ਤਾਂ ਤੀਹ ਨਵੰਬਰ ਹੀ ਆਉਂਦੀ, ਇਕੱਤੀ ਤਾਂ ਹੁੰਦੀ ਨਹੀਂ ਹੈ। ਕਿਆ ਤੁਸੀਂ ਟਿਲ ਡੇਟ ਦਓਗੇ ਵੀ ਕਦੋਂ ਵੀ ਜਿਹੜੀ ਦੂਜੀ ਸਾਈਡ ਚੱਲ ਪਏਗੀ?
ਨਹੀਂ, ਮੈਂ ਕੋਈ ਨਹੀਂ, ਮੈਂ ਨਹੀਂ ਮੈਂ ਮੈਂ ਉਹਦੇ 'ਚ ਇੱਕ ਨਿਵੇਦਨ ਕਰਦਾ।
ਹੁਣ ਤੱਕ ਜਿਹੜੀਆਂ ਲੀਡਰਾਂ ਨੇ ਤਰੀਕਾਂ ਹੀ ਦਿੱਤੀਆਂ।
ਦੇਖੋ, ਕੁਝ ਕੰਮ ਸਰਕਾਰ ਦੇ ਕਰਨ ਵਾਲੇ ਆ, ਕੁਝ ਕੰਮ ਪਾਰਟੀ ਦੇ ਕਰਨ ਵਾਲੇ। ਮੈਂ ਕੋਈ ਸਰਕਾਰ ਦਾ ਹਿੱਸਾ ਤਾਂ ਨਹੀਂ ਹਾਂ। ਮੈਂ ਵੀ ਤੁਹਾਡੇ ਵਾਂਗੂ ਸਰਕਾਰ ਕੋਲੇ ਜਾ ਕੇ ਗੱਲ ਰੱਖ ਸਕਦਾ। ਨਿਤਿਨ ਗਡਕਰੀ ਸਾਹਿਬ ਨੂੰ ਪਾਰਟੀ ਨੇ ਇਹ ਗੱਲ ਪਿਛਲੇ ਛੇ ਮਹੀਨੇ 'ਚ ਦੋ ਤਿੰਨ ਵਾਰ ਬੈਠ ਕੇ ਹੋਈ ਹੈ। ਮੈਂ ਵੀ ਇੱਕ ਜਗ੍ਹਾ ਹਾਜ਼ਰ ਸੀਗਾ, ਉੱਥੇ ਸਾਰੇ ਅਫਸਰਾਂ ਨਾਲ ਬੁਲਾ ਕੇ ਵੀ ਗੱਲ ਹੋਈ ਹੈ। ਜੋ ਵੀ ਇਸ਼ੂਜ਼ ਨੇ ਇਸ ਫਲਾਈਓਵਰ ਨੂੰ ਲੈ ਕੇ, ਚਾਹੇ ਉਹ ਕੁਝ ਰੇਲਵੇ ਨਾਲ ਜੁੜੇ ਇਸ਼ੂਜ਼ ਵੀ ਨੇ, ਕੁਝ ਜਿਹੜੀ ਐਨ ਐਚ ਏ ਆਈ ਹੈ ਉਹਦੇ ਨਾਲ ਜੁੜੇ ਇਸ਼ੂਜ਼ ਨੇ, ਕੁਝ ਸਟੇਟ ਗਵਰਨਮੈਂਟ ਦੀ ਵੀ ਥੋੜੀ ਇਨਵੋਲਵਮੈਂਟ ਹੈ। ਨਿਤਿਨ ਗਡਕਰੀ ਸਾਹਿਬ ਬੜੇ ਸਿੰਸੀਅਰ ਨੇ ਔਰ ਉਹਨਾਂ ਦੀ ਜਿਹੜੀ ਕੈਪੇਬਿਲਿਟੀ ਤੋਂ ਹੀ ਸਭ ਜਾਣਦੇ ਹੀ ਆ, ਕਿੰਨੇ ਐਫੀਸ਼ੀਐਂਟ minister ਨੇ। ਮੈਨੂੰ ਲੱਗਦਾ ਹੈ ਕਿ ਕੋਈ ਤਰੀਕ ਤਾਂ ਮੈਂ ਨਹੀਂ ਦਊਂਗਾ, ਲੇਕਿਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ, ਇਹ ਨਹੀਂ ਇਸ ਕਿ ਚੋਣਾਂ ਆ ਰਹੀਆਂ ਤਾਂ ਕਹਿ ਰਿਹਾ।
ਨਹੀਂ ਤਾਂ ਹੀ ਲੱਗ ਰਿਹਾ ਦੋ ਸਾਲ ਦਾ ਪ੍ਰੋਜੈਕਟ ਆ, ਪੰਜ ਸਾਲ ਵੀ ਹੋ ਗਏ ਤਾਂ ਵੀ ਨਹੀਂ।
ਨਹੀਂ ਨਹੀਂ, ਉਹਦੇ ਚ ਉਹਦੇ 'ਚ ਦੇਰੀ ਦਾ ਕਾਰਨ ਦੇਖੋ ਬਹੁਤ ਵੱਡੀ ਤੇ ਸਟੇਟ ਗਵਰਨਮੈਂਟ ਦੀ ਵੀ ਉਹਦੇ ਚ ਨਲਾਇਕੀ ਰਹੀ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ, ਆਪਾਂ ਸਭ ਨੂੰ ਪਤਾ ਹੀ ਹੈ, ਮੈਂ ਅੱਜ ਉਹਨਾਂ ਗੱਲਾਂ ਨੂੰ ਦੁਹਰਾਉਣਾ ਨਹੀਂ ਚਾਹੁੰਦਾ। ਉਹਦੇ ਚ ਕਈ ਇਸ਼ੂ ਸੀਗੇ, ਲੇਕਿਨ ਉਹਨਾਂ ਸਾਰੇ ਇਸ਼ੂਜ਼ ਨੂੰ ਅਸੀਂ ਰਿਜ਼ੋਲਵ ਕਰ ਰਹੇ ਹਾਂ। ਮੈਨੂੰ ਲੱਗਦਾ ਹੈ ਕਿ ਦੋ ਤਿੰਨ ਮਹੀਨਿਆਂ 'ਚ ਚਾਲੂ ਹੋ ਜਾਣਾ ਚਾਹੀਦਾ।
ਸਰ, ਇੱਕ ਛੋਟਾ ਜਿਹਾ ਸਵਾਲ ਹੈ। ਕਾਂਗਰਸੀ ਲੀਡਰਾਂ ਦਾ ਕਿਤੇ ਨਾ ਕਿਤੇ ਇਹ ਕਹਿਣਾ ਹੈ ਵੀ ਬੀਜੇਪੀ ਉਹ ਵਾਸ਼ਿੰਗ ਮਸ਼ੀਨ ਹੈ ਜਿਹਦੇ ਵਿੱਚ ਸਾਰੇ ਭ੍ਰਿਸ਼ਟਾਚਾਰੀ ਇਹ ਚੱਲ ਜਾਣ, ਤਾਂ ਉੱਕੇ ਸਾਫ਼ ਹੋ ਗਏ ਬਸ।
ਕੌਣ ਕਹਿ ਰਿਹਾ?
ਇਹ ਕਾਂਗਰਸੀ ਆਗੂਆਂ ਦਾ ਕਹਿਣਾ ਹੈ।
ਅੱਛਾ, ਕਾਂਗਰਸੀ ਕਹਿ ਰਿਹਾ। ਅੱਛਾ, ਕਾਂਗਰਸੀਆਂ ਦੀ ਤਾਂ ਪ੍ਰੋਬਲਮ ਹੈ ਕਿ ਉਹਨਾਂ ਨੂੰ ਵਾਸ਼ਿੰਗ ਮਸ਼ੀਨ 'ਚ ਪਾ ਕੇ ਵੀ ਸਾਫ਼ ਨਹੀਂ ਕੀਤਾ ਜਾ ਸਕਦਾ। ਹੁਣ ਦੇਖ ਲਓ, ਤਿੰਨ ਸੌ ਕਰੋੜ ਰੁਪਈਆ, ਸਾਢੇ ਤਿੰਨ ਸੌ ਕਰੋੜ ਰੁਪਈਆ ਘਰਾਂ 'ਚ ਰੱਖੀ ਬੈਠੇ, ਔਰ ਜਿਹੜਾ ਜਿਹਨੇ ਰੱਖੀ ਬੈਠੇ ਕੋਈ ਬੜਾ ਵੱਡਾ ਲੀਡਰ ਨਹੀਂ ਹੈ ਕਾਂਗਰਸ ਦਾ, ਉਹ ਇੱਕ ਸਧਾਰਨ ਜਿਹਾ ਐਮਪੀ ਆ ਉਹਨਾਂ ਦਾ। ਤੇ ਸੋਚੋ ਵੀ ਇੱਕ ਐਮਪੀ ਨੇ ਸਾਢੇ ਤਿੰਨ ਸੌ ਕਰੋੜ ਘਰੇ ਰੱਖਿਆ ਬੈਠਾ ਸੀ ਤੇ ਬਾਕੀਆਂ ਦਾ ਕੀ ਹਾਲ ਹੋਊਗਾ। ਸੋ ਇਸ ਕਰਕੇ ਭ੍ਰਸ਼ਟਾਚਾਰ ਦੇ ਬਾਰੇ 'ਚ ਕਾਂਗਰਸ ਕੋਈ ਗੱਲ ਕਰੇ, ਇਹ ਤੇ ਉਹੀ ਹੋ ਗਿਆ ਕਿ ਬਈ ਹੁਣ ਤੁਹਾਨੂੰ ਮੈਂ ਕੀ ਕਹਾਂ, ਉਦਾਹਰਨ ਵੀ ਚੰਗੀ ਨਹੀਂ ਲੱਗਦੀ ਦਿੰਦੇ। ਕਰਪਸ਼ਨ ਤੇ ਕਾਂਗਰਸ ਨੂੰ ਬੋਲਣ ਦਾ ਤੇ ਕੋਈ ਅਧਿਕਾਰ ਹੀ ਨਹੀਂ ਹੈ। ਸਾਰੀ ਪਾਰਟੀ ਭ੍ਰਸ਼ਟਾਚਾਰ 'ਚ ਡੁੱਬੀ ਹੈ। C for Congress, C for corruption. ਉਹ ਤੁਸੀਂ ਕਾਂਗਰਸ ਕਹਿ ਲਓ, ਕਰਪਸ਼ਨ ਕਹਿ ਲਓ, ਇੱਕੋ ਹੀ ਗੱਲ ਆ ਦੇਸ਼ 'ਚ।
ਮਾਈਨਿੰਗ ਨੂੰ ਕਿਵੇਂ ਦੇਖਦੇ ਹੋ ਜੀ ਆਪਣੇ ਹਲਕੇ ਦੇ ਵਿੱਚ ਤੇ ਤੁਸੀਂ ਮਾਈਨਿੰਗ
ਦੇਖੋ, ਮਾੜਾ ਹਾਲ ਹੈ, ਅਨਫੋਰਚੂਨੇਟਲੀ ਮੈਂ ਕਹਿ ਰਿਹਾ, ਚਾਹੇ ਉਹ ਸਰਕਾਰ ਸਾਡੀ ਸੀ, ਮੈਨੂੰ ਕਹਿੰਦਾ ਚੰਗਾ ਨਹੀਂ ਮੈਂ ਲੱਗ ਰਿਹਾ, ਚਾਹੇ ਉਹ ਅਕਾਲੀਆਂ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸੀ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਈਨਿੰਗ ਬਦਸਤੂਰ ਜਾਰੀ ਹੈ ਔਰ ਦਿਨੋਂ ਦਿਨ ਵਧੀ ਜਾ ਰਹੀ ਹੈ। ਮੈਨੂੰ ਪਤਾ ਲੱਗਿਆ ਕਿ ਇੱਥੇ ਇੱਕ ਪੁਲ ਹੀ ਟੁੱਟ ਗਿਆ
ਐਲਗਰਾ।
ਐਲਗਰਾ 'ਚ, ਉਹ ਵੀ ਮਾਈਨਿੰਗ ਦਾ ਪ੍ਰਭਾਵ ਹੈ। ਮਤਲਬ ਇਹ ਕਿੱਦਾਂ ਰੁਕੇਗੀ? ਹਾਈ ਕੋਰਟ ਨੇ ਦੇਖੋ ਕਿੰਨਾ ਵੱਡਾ ਸਟੈਂਡ ਲਿਆ ਪੂਰੇ ਜ਼ਿਲ੍ਹੇ ਲਈ, ropar ਲਈ, ਕਿ ਇੱਥੇ ਮਾਈਨਿੰਗ ਦਾ ਕਿੰਨਾ ਵੱਡਾ ਇਸ਼ੂ ਆ, ਲੇਕਿਨ ਉਹਦੇ ਬਾਵਜੂਦ ਨਹੀਂ ਰੁਕ ਰਹੀ। ਮੈਂ ਹੈਰਾਨ ਇਸ ਗੱਲ ਤੋਂ ਹੈ, ਮੈਂ ਦੱਸਦਾ ਨਾ, ਮੈਂ ਹੈਰਾਨ ਇਸ ਗੱਲ ਤੋਂ ਆ ਕਿ ਇੰਨੇ ਵੱਡੇ ਵੱਡੇ ਟਿੱਪ ਚੱਲਦੇ ਪਏ ਨੇ, ਟਿੱਪਰ ਭਰ ਭਰ ਜਾ ਰਹੇ ਨੇ, ਸਰਕਾਰਾਂ ਦੇ ਅੱਖਾਂ 'ਚ ਮੋਤੀਆ ਆ ਜਾਂਦਾ ਹੈ ਐਮਐਲਏ ਮੰਤਰੀਆਂ ਦੇ ਜਿਹੜੇ ਬਣਦੇ ਨੇ, ਜਿਹੜੇ ਵੀ ਬਣਦੇ ਨੇ।
ਰੋਕੇਗਾ ਕੌਣ?
ਮੈਂ ਤਾਂ ਤਿੰਨੋਂ ਪਾਰਟੀਆਂ ਲੈ ਲਈਆਂ ਉਹਦੇ 'ਚ, ਦੇਖੋ ਉਹਨਾਂ ਦੀ ਨੱਕ ਥੱਲੇ ਹੁੰਦਾ ਰਿਹਾ, ਔਰ ਮੈਂ ਇਹਦੇ 'ਚ ਮੈਨੂੰ ਕੋਈ ਕਹਿਣ 'ਚ ਗੁਰੇਜ਼ ਨਹੀਂ, ਇਹਨਾਂ ਦੀ ਮਿਲੀ ਭਗਤ ਨਹੀਂ ਹੁੰਦਾ।
ਇਹਦੇ ਪਰ।
ਰੁਕੇਗੀ ਉਦੋਂ ਹੀ ਜਿੱਦਣ ਇੱਥੇ ਐਸੇ ਲੋਕ ਸੱਤਾ 'ਚ ਆਉਣਗੇ ਜਿਹੜੇ ਉਹਨਾਂ ਨਾਲ ਮਿਲੀ ਭੁਗਤ ਨਹੀਂ ਕਰਨਗੇ, ਜਿਨ੍ਹਾਂ ਨੂੰ ਪਿਆਰ ਹੋਏਗਾ ਕਿ ਯਾਰ ਧਰਤੀ ਨੂੰ ਬਚਾਉਣਾ ਹੈ, ਪਾਣੀ ਨੂੰ ਬਚਾਉਣਾ ਹੈ, ਵਾਤਾਵਰਨ ਨੂੰ ਬਚਾਉਣਾ ਹੈ, ਪੈਸੇ ਨਹੀਂ ਕਮਾਉਣੇ, ਉਦੋਂ ਰੁਕੇਗੀ।
ਇਲੈਕਸ਼ਨ ਤੋਂ ਪਹਿਲਾਂ ਹੁੰਦੀ ਹੈ ਗੱਲ, ਇਲੈਕਸ਼ਨ ਤੋਂ ਬਾਅਦ ਬਦਲ ਜਾਂਦੀ ਹੈ।
ਅਨਫੋਰਚੂਨੇਟ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਇੱਥੋਂ ਦੀ ਲੀਡਰਸ਼ਿਪ ਦੀ ਕੁਛ ਤਾਂ ਕਮੀ ਰਹੀ ਹੈ ਕਿ ਹੱਲੇ ਵੀ ਇੱਥੇ ਮਾਈਨਿੰਗ ਚੱਲ ਰਹੀ ਹੈ। ਉਹਦੇ ਲਈ ਉਹ ਸਾਰੇ ਦੋਸ਼ੀ ਨੇ ਜਿਹੜੇ ਕਿਸੇ ਨਾ ਕਿਸੇ ਟਾਈਮ ਤੇ ਇੱਥੇ ਸੱਤਾ 'ਚ ਰਹੇ ਨੇ। ਪਾਪ ਸਾਰਿਆਂ ਦੇ ਸਿਰ ਆਏਗਾ, ਸਾਰਿਆਂ ਨੂੰ ਭੁਗਤਣਾ ਪਏਗਾ, ਔਰ ਜਿਸ ਦਿਨ ਜਿਸ ਦਿਨ ਭੁਗਤਣਾ ਪਏਗਾ ਸਾਰਿਆਂ ਦਾ ਨੰਬਰ ਆਏਗਾ, ਤੁਹਾਨੂੰ ਮੈਂ ਵੀ ਦੱਸ ਦਿਆਂ। Thank you.
ਠੀਕ ਹੈ।